ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਸਤਨਾਮ ਸਿੰਘ ਵੀਰ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਵੱਡੀ ਗਿਣਤੀ ਦੇ ਵਿੱਚ ਅੱਜ ਵੀ ਤੁਹਾਨੂੰ ਆਪਾਂ ਮਾਲ ਦਿਖਾਵਾਂਗੇ, ਠੀਕ ਹੈ ਜੀ। ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਕੈਟਾਗਰੀ ਦੇ ਵਿੱਚ ਅੱਜ ਵੀ ਪਸ਼ੂ ਕੋਈ 8-9 ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, ਪਿੰਡ ਕੈਰੋਂ ਪੱਟੀ ਦੇ ਬਿਲਕੁਲ 5-6 ਕਿਲੋਮੀਟਰ ਦੀ ਦੂਰੀ ਤੇ ਆ। ਲੌਕਾ ਪਿੰਡ ਲਾਗੇ ਆ, ਠੀਕ ਹੈ ਜੀ। ਇੱਧਰ ਸਰਹਾਲੀ ਮੰਡ ਪਿੰਡ ਬਿਲਕੁਲ ਨਜ਼ਦੀਕ। ਸੋ ਤਰੀਕ ਅੱਜ 14 ਨਵੰਬਰ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ 2-2:30 ਵਜੇ ਦਾ ਟਾਈਮ ਆ। ਸੋ ਵੱਡੀ ਗਿਣਤੀ ਦੇ ਵਿੱਚ ਮਾਲ ਹੁੰਦਾ ਕੋਈ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਠੀਕ ਆ ਜੀ।
ਬੱਚਾ ਫੜੀ।
ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ। ਸੋ ਅੱਜ ਨਗ ਜਿਹੜੇ ਆ ਸੂਏ ਸਵਾਏ ਵੀ ਆ, ਵਿੱਚ ਗੱਭਣ ਪਸ਼ੂ ਵੀ ਤੁਹਾਨੂੰ ਦਿਖਾ ਦਿਆਂਗੇ। ਸੋ ਜਿਵੇਂ ਜਿਵੇਂ ਡਿਟੇਲ ਮਿਲਦੀ ਜਾਊਗੀ, ਠੀਕ ਆ ਜੀ, ਉਵੇਂ ਉਵੇਂ ਬਿਲਕੁਲ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਮਿਲਦੀ ਜਾਊਗੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਸਤਨਾਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਾਜੀ?
ਵਧੀਆ, ਕਿਰਪਾ ਬਾਬੇ ਨਾਨਕ ਦੀ ਮਿਹਰ ਆ।
ਚਲੋ ਸ਼ੁਕਰ ਹੈ ਮਾਲਕ ਦਾ। ਹੋਰ ਮੀਤਾ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਬਹੁਤ ਵਧੀਆ ਜੀ, ਠੀਕ ਠਾਕ ਵੀਰੇ। ਸਤਨਾਮ, ਅੱਜ ਵੀਰੇ ਮਾਲ ਤਕਰੀਬਨ 8-9 ਨਗ ਨੇ।
ਹਾਂਜੀ, ਹੈਗੇ 9 ਆ ਜੀ।
ਵਹਿੜਾਂ ਤੇ ਮੱਝਾਂ ਝੋਟੀਆਂ ਰਲਾ ਮਿਲਾ ਕੇ ਸਾਰੇ ਪਸ਼ੂ।
ਹਾਂਜੀ ਹਾਂਜੀ।
ਠੀਕ ਆ। ਸੂਏ ਕਿੰਨੇ ਆ ਜਿਹੜੇ ਗੱਭਣ ਕੋਈ ਹੈਗੇ ਅੱਜ ਨਿਗਾਹ ਚ?
ਸੂਈਆਂ ਵੀਰ ਜੀ ਮੱਝਾਂ ਬਿਲਕੁਲ ਤਿੰਨ ਤੇ ਤਾਜ਼ੀਆਂ ਵਾ।
ਹਾਂ।
ਇੱਕ ਝੋਟੀ ਹੈ ਤੇ ਤਾਜ਼ੀ, ਬੱਚਾ ਮਰ ਗਿਆ। ਇੱਕ ਝੋਟੀ ਆਪਣੇ ਕੋਲ ਔਂਸਰ ਹੈ niliravi ਦੀ, ਬੜੀ ਟੌਪ ਦੀ।
ਅੱਛਾ ਜੀ।
ਤੇ ਦੋ, ਇੱਕ ਵੈੜ ਤੋਕੜ ਗੱਭਣ ਜਰਸੀ ਬੜੀ ਟੌਪ ਦੀ।
ਆਹ।
ਇੱਕ ਵੈੜ ਸੂਈ ਆ ਤੇ ਇੱਕ ਥੋੜੀ ਕੱਚੀ ਆ।
ਠੀਕ ਆ ਜੀ।
ਹਾਂਜੀ।
ਠੀਕ ਆ। ਲਓ ਵੀ ਸ਼ੁਰੂਆਤ ਕਰਦੇ ਆ, ਪਹਿਲਾਂ ਮੱਝਾਂ ਦਿਖਾ ਦਈਏ ਆਪਾਂ ਭਰਾਵਾਂ ਨੂੰ।
ਹਾਂਜੀ, ਮੱਝਾਂ ਕਰ ਲਓ ਜੀ।
ਸੋ ਇਧਰ ਨੀਲੀ ਦੀ ਮੱਝ ਆਪਣੇ ਕੋਲ ਖੜੀ ਹੈ ਝੋਟੀ।
ਹਾਂਜੀ।
ਇਹ ਸੂਈ ਹੈ ਤਾਜੀ?
ਇਹ ਸੂਈ ਨੂੰ ਵੀਰ ਜੀ ਨੂੰ ਕੋਈ ਡੇਢ ਪੌਣੇ 2 ਮਹੀਨੇ ਹੋ ਗਏ ਜੀ, ਤੇ ਬੱਚਾ ਨਹੀਂ ਝੋਟੀ ਕੋਲ ਹੈਗਾ, ਮਿਲਦੀ ਭਾੜੇ ਤੇ ਜੇ, ਤੇ ਦੁੱਧ 8 ਕਿਲੋ ਹੋਊਗਾ, 7.5 ਕਿਲੋ ਦੇ ਭਾਵੇਂ ਕੋਈ ਭੈਣ ਭਰਾ ਜੇ ਇਦਾਂ ਮੰਗਵਾਉਂਦਾ, ਆਪਣੀ ਫੁੱਲ ਗਰੰਟੀ ਹੋਊ।
ਠੀਕ ਆ। ਅੱਛਾ ਜੀ। ਠੀਕ ਆ ਜੀ। ਠੀਕ ਆ ਵੀ।
ਹਾਂ
ਲਓ ਜੀ, 7.5 ਕਿਲੋ ਮੰਨ ਕੇ ਸੌਦਾ ਕਰਿਓ, ਕੋਈ 1.5 2 ਮਹੀਨੇ ਦੀ ਸੂਈ ਆ, ਬਗੈਰ ਬੱਚਿਓਂ ਆ, ਠੀਕ ਆ।
ਹਾਂਜੀ।
ਇੱਧਰ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਝੋਟੀ ਵਿਖਾ ਦਿੰਦੇ ਆ, ਠੀਕ ਆ। ਪਹਾੜੇ ਤੇ ਮਿਲਦੀ ਆ।
ਦੋਵੇਂ ਟਾਈਮ ਵੀਰ ਜੀ ਖੁਰਲੀ ਤੇ ਥੋੜਾ ਪਤਾ ਦਾਣਾ ਪਾਉਣਾ, ਪਾ ਕੇ ਬਹਿ ਜਾਓ, ਉਸੇ ਵੇਲੇ ਪਸੰਦ, ਏਡੀ ਮਿੱਠੀ ਕਰਮ ਵਾਲੀ।
ਅੱਛਾ ਵੀ।
ਆਹ ਇਹ ਲੱਤ ਮਾਰਨਾ ਦੀ ਗੱਲ ਹੀ ਨਹੀਂ ਹੈਗੀ ਤੇ ਆਪਣੇ ਕੋਲ ਆ ਕੇ ਉਹ ਨਹੀਂ ਕੀਤਾ ਵਿਚਾਰੀ ਨੇ।
ਠੀਕ ਆ ਜੀ।
ਹਾਂਜੀ।
ਲਓ ਜੀ, ਠੀਕ ਆ ਜੀ। ਸੋ ਬਾਕੀ ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਕੰਪਲੀਟ।
ਹਾਂ, ਸਾਰੇ ਸੂਸਾ ਤੇ ਵੇਖ ਲਓ, ਖੁਰਾਂ ਖਰਾਂ ਸਾਰੇ।
ਆਹ ਦੇਖੋ।
ਥਣ ਵੀ ਇੱਕ ਅਗਲਾ ਵਾਈਟ ਹੈ ਜੀ,
ਠੀਕ ਆ ਜੀ। ਬਾਕੀ ਚਾਰੇ ਪੈਰ ਧੋਤੇ ਆ, ਠੀਕ ਆ ਜੀ। ਸੂ ਤੇ ਨਿਸ਼ਾਨ ਆ, ਅੱਖ ਬਿੱਲੀ ਤੇ ਮੂੰਹ ਮੱਥਾ ਇਧਰ ਚੈੱਕ ਕਰੋ।
ਧੁੰਨ ਤੇ ਵੀ ਹੈਗਾ ਥੱਲੇ।
ਆਹ ਵੇਖੋ ਜੀ, ਮੱਥਾ ਬੱਲਾ, ਛੋਟਾ ਸਿੰਗ। ਹਾਂ
ਠੰਡੀ ਠੁੰਡੀ ਬਹੁਤ, ਮੈਂ ਖੁਰਲੀ ਤੇ ਇਦਾਂ ਥੋੜਾ ਦਾਣਾ ਪਾ ਕੇ ਬਹਿ ਜਾਓ ਤੇ ਲੱਤ ਨਹੀਂ ਮਾਰਦੀ ਕਰਵਾ, ਏਡੀ ਮਿੱਠੀ।
ਆਹ ਹਾਂ ਹਾਂ। ਲਓ ਜੀ, ਉਹਦਾ ਸਾਫ ਸੁਥਰੀ ਆ ਬਿਲਕੁਲ, ਚਵਾਈ ਚਵਾਈ ਹੈ।
ਚੋਣ ਬੜੀ, ਚੋਣ ਤਾਂ ਸਾਹਮਣੇ ਹੋ ਕੇ ਨੋਕ ਵਾਲਾ ਥਣ ਲੱਗਾ।
ਹਾਂ ਠੀਕ ਆ ਵੀ, ਲੈ ਮੋੜ ਦੋ। ਠੀਕ ਆ। ਸੋ ਮਿਲਦੀ ਇਹ ਕਿਸਾਨ ਵੀਰੋ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ, ਕੋਈ 7 7.5 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਸੋ ਬਗੈਰ ਬੱਚਿਓਂ ਆ, ਪਹਾੜੇ ਤੇ ਮਿਲਦੀ ਆ। ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆਪਾਂ ਵੀਰਾਂ ਨੂੰ। ਆਹ ਦੇਖੋ,
ਉਹ ਸਹੀ ਹੈ।
ਸਾਫ ਸੁਥਰੀ ਬਹੁਤ ਵੀਰ ਜੀ।
ਹਾਂ।
ਲੇਵਾ ਇਹ ਲੋ ਕਿੱਡਾ ਖੁੱਲਾ ਲੇਵਾ।
ਬਿਲਕੁਲ, ਨਹੀਂ ਲੇਵੇ ਦੀ ਸਾਫ ਆ ਪੂਰੀ, ਹਨਾ।
ਹਾਂ,
ਉਦਾਂ ਵੀ ਨਿਸ਼ਾਨੀਆਂ ਨਿਸ਼ੂਨੀਆਂ ਵਧੀਆ, ਸੀਮਤ ਜੀਆਂ ਨਿਸ਼ਾਨੀਆਂ ਨੇ।
ਪੂਰੇ ਫੁੱਲ ਨਿਸ਼ਾਨੀਆਂ। ਹਾਂ, ਧੁੰਨ ਤੇ ਵੀ ਅਗਲੇ ਪਾਸੇ ਨਿਸ਼ਾਨੀ, ਥਣ ਵੀ, ਸੂਹ ਤੇ ਵੀ, ਖੁਰ ਚਾਰੇ ਆ, ਅੱਖਾਂ ਬਿੱਲੀਆਂ, ਮੱਥਾ ਬੱਲਾ।
ਹਾਂ, ਠੀਕ ਆ। ਤੇ ਕੀ ਮੁੱਲ ਕਰਦੇ ਇਹਦਾ ਜੀ?
ਹਾਂਜੀ, ਮੁੱਲ ਵੀ ਜੀ ਕੁਆਲਿਟੀ ਦੇ ਹਿਸਾਬ ਨਾਲ ਝੋਟੀ ਦਾ 75,000 ਰੁਪਏ ਜੀ, ਪਰ ਆਪਾਂ ਮੁੱਲ ਜ਼ਿਆਦਾ ਨਹੀਂ ਝੋਟੀ ਦਾ ਕਰਨਾ, ਮੁੱਲ ਆਪਾਂ 70 ਕਰਦੇ ਆ, ਕੋਈ ਹਜ਼ਾਰ ਖੰਡ ਦਾ ਮਾਨਤਾਨ ਕਰ ਦਾਂਗੇ।
ਆਹ ਹਾਂ, ਸਹੀ ਸਹੀ ਕੋਈ।
ਬਿਲਕੁਲ ਜਾਇਜ਼। ਹਾਂਜੀ,
ਹਾਂ, 65,000 ਦੀ, 65,000 ਦੀ ਦੇ ਦਿਓ ਵੀਰ।
ਚਲ 65,000 ਦੀ ਦੇ ਦਾਂਗੇ ਭਾਈ, 65,000 ਦੀ ਦੇ ਦਾਂਗੇ।
ਨਸਲ ਬੜੀ ਕੱਟੀ ਦੀ, ਅੰਤ ਬੰਦਾ ਕੋਈ ਨਹੀਂ। ਦੁੱਧ ਵੀ ਜੀ ਝੋਟੀ ਦਾ ਬਿਲਕੁਲ ਆਪਾਂ ਨਾਰਮਲ ਸੇਵਾ ਚੋਂ ਲਈ ਵੀਰਾਂ ਤੋਂ, ਦਾਣਾ ਦੂਣਾ ਨਹੀਂ ਪਾਉਂਦੇ, ਪੱਠੇ ਪੁੱਠੇ ਚਲੋ ਮੈਂ ਵੀ ਸਿੰਘਾਂ ਲਈ ਚੰਗਾ ਪਾਉਂਦੇ, ਦਾਣਾ ਨਹੀਂ ਪਾਉਂਦੇ।
ਝੋਟੀ ਚੰਗੀ ਆ। ਆਹ ਆਹ ਠੀਕ ਆ ਜੀ,
ਝੋਟੀ ਦੁੱਧ ਮਤਲਬ ਦਾਣਾ ਦੂਣਾ ਖਾ ਕੇ 8-9 ਕਿਲੋ ਕਰ ਜੂਗੀ।
ਠੀਕ ਆ, ਠੀਕ ਆ।
ਹਾਂਜੀ
ਲਓ ਜੀ, 65,000 ਦੀ ਇਹ ਫਾਈਨਲ ਮਿਲ ਜੂਗੀ ਅੱਜ, ਠੀਕ ਆ ਜੀ।
ਹਾਂਜੀ,
ਸੋ 65,000 ਦੀ ਝੋਟੀ ਆ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਨੇ। ਕੱਲ ਨੂੰ ਮੇਰਾ ਭਰਾ ਕੋਈ ਅੱਗੇ ਨੀਲੀ ਦੀ ਰਾਵੀ ਦੀ ਚਾਹੇ ਨੀਲੀ ਦੇ ਬੱਚੇ ਚੰਗੇ ਲੈਣਾ ਚਾਹੁੰਦਾ ਤੇ ਬੱਚੇ ਵੀ ਚੰਗੇ ਪਾ ਦੇਊਗੀ, ਠੀਕ ਆ।
ਆਹ ਜਿਹੋ ਜਿਹਾ ਮਰਜ਼ੀ ਕੇ।
ਹਾਂ, ਅੱਗੇ ਕੱਟੀ ਆਪਣੇ ਕੋਲ ਦੂਜੇ ਨੰਬਰ ਤੇ ਆ ਕਿਵੇਂ ਆ ਜੀ?
ਇਹ ਪਹਿਲਾ ਸੂਆ ਜੀ, ਇਹ ਪਲੂਣ ਕੱਟੀ ਚਾਰ ਦੰਦ ਵੀਰ ਜੀ।
ਇਹ ਤਾਜੀ ਭਾਈ, ਤਾਜੀ ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ ਤਾਜੀ ਸੂਈ ਆ।
ਹਾਂਜੀ, ਮਗਰ ਵੀ ਕੱਟੀ ਆ ਜੀ।
ਮਗਰ ਕੀ ਆ ਗਿਆ ਇਹਦੇ? ਮਗਰ ਵੀ ਕੱਟੀ ਆ।
ਹਾਂਜੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਪਿਓਰ ਚਾਰ ਦੰਦ ਵੀਰ ਜੀ।
ਲਓ ਜੀ, ਆਪ ਝੋਟੀ ਆ, ਪਹਿਲਾ ਸੂਆ ਤੇ ਮੂੰਹ ਦੰਦੀ ਕਿਵੇਂ? ਚੌਗੀ ਚਾਰ ਦੰਦ ਆ ਜੀ, ਆਹ ਚੈੱਕ ਕਰੋ।
ਵੇਖੋ, ਆ ਵੇਖੋ, ਹੈ ਖੁੱਤ ਗਿਆ।
ਲਓ ਜੀ, ਐ ਚੌਕ ਦੇ ਬਰਾਬਰ ਕਰ ਗਈ ਹਨਾ।
ਆ ਵੇਖੋ, ਦੋ ਦੋ ਦੁੱਧ ਵਾਲੇ ਖੜੇ ਇੱਧਰ ਹੀ ਤੇ ਉੱਧਰ ਵੀ।
ਹਾਂ, ਸਾਈਡਾਂ ਖੜੀਆਂ ਦੋ ਦੋ ਦੰਦ, ਸਹੀ ਹੋ ਗਿਆ।
ਹਾਂਜੀ
ਲਓ ਜੀ, ਚੌਕੀ ਚਾਰ ਦੰਦ ਪਲੂਣ ਪਹਿਲਾ ਸੂਆ ਝੋਟੀ ਦਿਖਾ ਰਹੇ ਆ, ਮਗਰ ਵੀ ਕੱਟੀ ਆ।
ਹਾਂਜੀ, ਸੂਈ ਨੂੰ ਵੀਰ ਜੀ ਹੋ ਗਏ 10-12 ਦਿਨ ਗਿਆ ਉਹ ਬੱਚਾ ਬੱਚਾ ਦਾ।
ਅੱਜ ਇਹਨੂੰ ਕਿੰਨੇ ਕੁ ਦਿਨ ਹੋ ਗਏ ਵੀਰ? ਠੀਕ ਆ ਜੀ, 10-12 ਦਿਨਾਂ ਦੀ ਝੋਟੀ ਸੂਈ ਆ।
ਹਾਂਜੀ, ਸੀਲ ਸਲਾਕ ਤੇ ਠੰਡੀ ਧੀਰੀ ਤੇ ਬੱਚੇ ਨੀ ਏਡੀ ਸਹਿਣ ਕਿਤੇ ਗੱਲਾਂ ਹੀ ਛੱਡ ਦੋ।
ਆਹ ਚੈੱਕ ਕਰੋ, ਬੱਚੇ ਦੇ ਸਹਿਮਤੀ ਆ ਹਨਾ।
ਸਾਰੇ ਬੱਚਾ
ਲਓ ਜੀ, ਇਹ ਕੱਟੀ ਮਗਰ ਚੈੱਕ ਕਰੋ। ਲਓ ਜੀ, ਬੱਚੇ ਦੇ ਸਹਿਮਤ ਆ, ਠੀਕ ਆ ਜੀ। ਕੋਈ ਇਹ ਨਾ ਕਹੇ ਵੀ ਪਹਿਲਾ ਸੂਆ ਝੋਟੀ ਆ ਤੇ ਕੋਈ ਭਰਾ ਮੇਰਾ, ਠੀਕ ਆ ਜੀ, ਕਿਉਂਕਿ ਬੱਚੇ ਦਾ ਜਿਹੜਾ ਪਸ਼ੂ ਸਹਿਮਤ ਉਹ ਸਹਿਮਤ ਦੱਸਿਆ ਜਾਊਗਾ।
ਵੀਡੀਓ ਬਣਾਉਣੇ ਬਾਅਦ ਚ ਗੱਲ ਕਰਦੇ ਆ।
ਤੇ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਜੀ?
ਇਹਦੇ ਕੋਲ ਵੀਰ ਜੀ 7 ਕਿਲੋ ਦੁੱਧ ਹੋਊ, ਜਿਹੜਾ ਨੈਟ ਦੁੱਧ ਆ, ਜਿਹੜਾ ਆਪਾਂ ਭਾਂਡੇ 'ਚ ਪੈਂਦਾ ਦੁੱਧ ਦਾ।
ਅੱਛਾ ਜੀ, ਹਾਂ
ਤੁਹਾਨੂੰ ਪਤਾ ਹੁਣ ਫਲੂਣ ਹੈਗੀ ਤੇ ਦਾਣਾ ਦੂਣਾ ਖਾ ਕੇ ਦੁੱਧ ਝੋਟੀ 8-9 ਕਿਲੋ ਦੇਈ ਜਾਓ। ਚਲ ਜ਼ਿਆਦਾ ਆਪਾਂ 11-12 ਆਖੀ ਉਹ ਤਾਂ ਨਹੀਂ ਦੇਣਾ, 8-9 ਕਿਲੋ ਦੁੱਧ ਆਰਾਮ ਨਾਲ ਦੇਈ ਜਾਓ।
ਹਾਂ, ਚਲੋ ਪਹਿਲਾਂ ਝੋਟੀ ਹੈ ਵੀ 8-9 ਲੀਟਰ ਦੁੱਧ ਚਵਾਈ ਜਾਊਗੀ।
ਹਾਂਜੀ, ਇਹਨਾਂ ਵੀ ਸੀਲ ਠੰਡੀ ਚੰਗੀ ਆ, ਸਲਾਗ ਆ, ਮਿੱਠੀ ਆ, ਚੋਣ ਸੋਹਣੀ ਆ।
ਹਾਂ ਹਾਂ, ਹੂੰ ਹੂੰ,
ਹਾਂਜੀ, ਥਣ ਥੁਣ ਬੜਾ ਬਣਾਉਂਦੀ ਕਰਮਾਂ ਵਾਲੀ
ਆ ਲੈ ਵੀ ਠੀਕ ਆ। ਬਾਕੀ ਵਿਰਲ ਵੁਰਲ ਬੜੇ ਆ।
ਬੜਾ ਵੀਰ ਜੀ। ਮੈਂ ਨਾ ਕਿਤੇ ਗੱਲ ਹੀ ਛੱਡ ਦੋਗੇ, ਚਾਰ ਛੇ ਪੂਰੀ ਸਾਰੀਆਂ ਗੱਲਾਂ।
ਹਾਂ
ਲੇਵਾ ਵੇਖ ਲਓ, ਖੁੱਲਾ ਲੇਵਾ ਐ ਵਧੀਆ, ਕੋਈ ਇਹ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ, ਸਾਫ ਸੁਥਰਾ।
ਹਾਂ ਹਾਂ, ਹੂੰ। ਲਓ ਜੀ, ਵਿਰਲ ਗੈਪ ਚੰਗਾ, ਠੀਕ ਆ।
ਹਾਂਜੀ
ਸੋ ਸਟਾਰਟਿੰਗ ਜਿਹੜੀ ਅੱਜ ਤਕਰੀਬਨ ਕੋਈ 10-12 ਦਿਨਾਂ ਦੀ ਸੂਈ ਥੱਲੇ 7 ਕਿਲੋ ਦੁੱਧ ਹਾਜ਼ਰ ਹੈ।
ਹਾਂਜੀ, ਸਫਾਈ ਵਾਲੀ ਆ।
ਸੋ ਸਫਾਈਆਂ ਉਤੋਂ ਪਿੰਡੇ ਦੀ ਵੀ ਪੂਰੀ ਸਾਫ ਸੁਥਰੀ ਆ, ਥੱਲਿਓਂ ਲੇਵੇ ਦੀ ਵੀ।
ਹਾਂਜੀ,
ਬਾਕੀ ਸਿੰਗ ਸੁੰਗ ਬੜਾ ਛੋਟਾ ਤੇ ਹੈ ਵੀ, ਮੈਨੂੰ ਤਾਂ ਮਗਰ ਪੂਛ ਤੇ ਵਾਲ ਹੀ ਚਿੱਟੇ ਆ, ਬਾਕੀ ਮੱਥਾ ਬਲੈਕ ਹੀ ਆ ਬਿਲਕੁਲ।
ਸਾਰੀ ਚੰਗੀ, ਸਾਰੀ ਚੰਗੀ। ਮਈਆਂ ਵੀਰ ਜੀ ਆਪਾਂ ਤੁਹਾਨੂੰ ਅੱਗੇ ਦੱਸਾਂ, ਮਈਆਂ ਆਪਾਂ ਲੈਣੀਆਂ ਹੁੰਦੀਆਂ ਸ਼ੌਂਕ ਨਾਲ ਇੱਕ ਦੋ ਹੀ, ਆਪਾਂ ਨੂੰ ਜ਼ਿਆਦਾ ਤੇ ਕੰਮ ਆਪਣੇ ਗਾਈ ਗੁਈ ਦਾ ਵਾ, ਜੇ ਲੈਣੀਆਂ ਤੇ ਲੈਣੀਆਂ ਟੌਪ ਕਲਾਸ ਹੀ ਆ।
ਹਾਂ, ਚੰਗੀ ਝੋਟੀ ਆ।
ਭਾਅ ਵੀ ਸੂਤਰ ਤੇ ਇਹਦਾ ਮੁੱਲ ਨਹੀਂ ਜ਼ਿਆਦਾ ਕਰਨਾ, ਮੁੱਲ 72,000 ਰੁਪਇਆ ਕਰਦੇ, 70 ਦੀ ਝੋਟੀ ਦੇ ਦਾਂਗੇ।
ਇਹਦਾ ਸਤਨਾਮ ਕੀ ਮੁੱਲ ਕਰਦੇ ਵੀਰ? ਦੇ ਲੈ 70 ਵਿੱਚੋਂ ਕੋਈ ਛੋਟਾ ਛਾਟਾ ਕਰਕੇ
ਹਾਂਜੀ ਹਾਂਜੀ,
65,000 ਦੀ ਦੇ ਦਾਂਗੇ ਭਾਈ,
ਉਹ 65 ਥੋੜਾ
65,000 ਦੀ।
65 ਦੀ ਦੇ ਦਾਂਗੇ।
ਹੀ ਯਾਰ।
ਕੋਈ ਨਹੀਂ, 65 ਦੀ ਦੇ ਦਾਂਗੇ, 65 ਦੀ ਦੇ ਦਾਂਗੇ।
ਹਾਂ, 65,000 ਦੀ ਦੇ ਦੋ।
65000 ਦੀ ਦੇ ਦਿਓ, ਕੋਈ ਗੱਲ ਨਹੀਂ, ਆਪਾਂ ਮਾਲ ਬੜਾ ਜਾਇਜ਼ ਕਰਕੇ ਦੇਈਦਾ
65 ਦੀ ਸੰਦੀਪ ਜਿਹੜੀ
ਚਲੋ ਕੋਈ
ਹਮੇਸ਼ਾ ਹੀ।
ਗੱਲ 65 ਦੀ ਬਹੁਤ ਥੋੜਾ।
ਨਹੀਂ, ਉਦਾਂ ਹੋਣਾ।
ਲਓ ਜੀ, 65000 ਦੀ ਮਿਲ ਜੂਗੀ ਹੈ।
ਹਾਂ ਹਾਂਜੀ
ਸੋ ਕੱਟੀ ਮਗਰ ਆ। ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਇੱਧਰ ਆ ਮੱਝ ਆ ਗਈ ਇੱਕ।
ਹਾਂਜੀ, ਇਹ ਦੂਜਾ ਸੂਆ ਝੋਟੀ ਸੂਈ ਹੈ ਜੀ।
ਆ ਦੂਜਾ ਸੂਆ ਇਹ,
ਹਾਂਜੀ, ਇਹਨੂੰ ਸੂਈ ਨੂੰ ਵੀ ਜੀ ਕੋਈ 20 ਦਿਨ ਹੋ ਗਏ ਤੇ ਮਗਰ ਕੱਟੀ ਬੜੀ ਟੌਪ ਦੀ ਜੀ, ਅਰਜਨ ਕੁੰਗੜ ਦੀ ਦੱਸੀ ਵੀਰਾਂ ਨੇ।
ਠੀਕ ਆ ਜੀ।
ਹਾਂਜੀ,
ਲਓ ਜੀ, ਮਗਰ ਇਹਦੇ ਕੱਟੀ ਆ, ਠੀਕ ਆ ਜੀ। ਸੋ ਤੀਜਾ ਸੂਆ ਇਹ ਜਿਹੜੀ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਹੈ, ਦੂਜਾ ਸੂਆ।
ਦੂਜਾ ਦੂਜਾ ਦੂਜਾ। ਹਾਂਜੀ,
ਅੱਛਾ, ਮਗਰ ਇਹਦੇ ਵੀ ਕੱਟੀ ਹੈ।
ਕੱਟੀ ਬੜੀ ਟੌਪ ਦੀ, ਵੇਖੋ ਕਿੱਡੀ ਤਗੜੀ ਕੱਟੀ ਆ, ਅਰਜਨ ਕੁੰਗੜ ਦੀ ਦੱਸੀ ਨਾ ਵੀਰਾਂ ਜਿਹਨਾਂ ਦਾ ਆਪਾਂ ਲਈ ਆ।
ਹੂੰ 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 ਹੂੰ
ਆ ਵੇਖੋ, ਇਹੋ ਦੋ ਕੁ ਵਾਲ ਜੇ ਪੂਛ ਤੇ ਵੇਖੋ ਕਿੱਡੀ ਪਲੀ ਪਲੋਸੀ ਕੱਟੀ।
ਹਾਂ ਹਾਂ, ਲਓ ਵੀ ਠੀਕ ਆ ਜੀ। ਸੋ ਮਗਰ ਕੱਟੀ ਹੈ। ਦੁੱਧ ਇਹਦੇ ਥੱਲੇ ਕਿੰਨਾ ਸਤਨਾਮ?
ਦੁੱਧ ਦੇ ਵੀਰ ਜੀ ਉਦਾਂ ਮਤਲਬ ਵਿਖਾਵਾ ਤੇ 9 ਕਿਲੋ ਦਾ ਕਰਦੀ, 8.5 ਕਿਲੋ ਪੱਕਾ ਦੁੱਧ ਹੈਗਾ ਤੇ ਆ ਨੈਟ।
ਨੈਟ ਹੈ। ਲਓ ਜੀ, 8.5 ਕਿਲੋ ਹਾਜ਼ਰ ਹੈ।
ਹਾਂਜੀ, ਦੁੱਧ ਦਾ ਮਾਲ ਤਾਂ ਬੜਾ ਆਇਆ ਹੋਇਆ ਹੁੰਦਾ, ਉਹ ਝੋਟੀ ਲੰਮੀ ਲੰਮੀ ਬੜੀ ਆ, ਵੇਖੋ ਬੇਲ ਬੁਲ ਕਿੱਡੀ ਲੰਮੀ ਆ, ਦੁੱਧ ਝੋਟੀ 10 ਕਿਲੋ ਚਵਾਈ ਜੀ, ਉਹ ਡੰਗ ਥਾਣਾ ਥੁਣਾ ਖਾ ਕੇ।
ਹੂੰ ਹੂੰ
ਬਾਕੀ ਚਵਾ ਵਸਵਾ ਬੜਾ ਲੱਗਾ, ਕਿਲੋ ਸਵਾ ਕਿਲੋ 1.5 ਕਿਲੋ ਦੀ ਗਾੜ ਕਰਨ ਵਾਲੀ।
ਬਿਲਕੁਲ ਜੀ। ਲਓ ਜੀ, ਇਸ ਵਕਤ ਜਿਹੜਾ ਦੁੱਧ 8.5 ਕਿਲੋ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਸੋ ਦੂਜਾ ਸੂਆ ਇਹ ਝੋਟੀ ਆ, ਮਗਰ ਵੀ ਇਹਦੇ ਕੱਟੀ ਅਰਜਨ ਕੁੰਗੜ ਦੀ। ਠੀਕ ਆ, ਤੇ ਇਹਦਾ ਮੁੱਲ ਕੀ ਕਰਦੇ ਆ ਸਤਨਾਮ?
ਇਹਦਾ ਮੁੱਲ ਦੇ ਵਿੱਚ 82,000 ਰੁਪਇਆ ਕਰਦੇ ਆ, ਇਹਦਾ 80 ਚ 2000 ਰੁਪਇਆ ਛੱਡ ਦਾਂਗੇ।
ਹਾਂ, 78 ਦੀ।
ਆ 78 ਦੀ ਦੇ।
ਹਾਂ ਹਾਂ
ਮੈਂ ਬੜੀ ਚੰਗੀ ਲੰਮੀ ਵੇਖੋ ਕਿੱਡੀ, ਮੈਂ ਪਤਲੀ ਚਮੜੀ ਦਾ ਵੇਲ ਵੇਖੋ, ਧੌਣ ਵੇਖੋ ਕਿੱਡੀ ਲੰਮੀ ਆ, ਸਾਫ ਸੁਥਰੀ ਵਧੀ।
ਹੂੰ ਹੂੰ ਠੀਕ ਆ, 78 ਦੀ ਹੈ ਕਿ ਵਿੱਚੋਂ ਹੋਰ?
75 ਦੀ ਦੇ ਦਾਂਗੇ ਭਾਈ।
75 ਦੀ ਵੀ ਪੂਰੀਆਂ ਕਸਰਾਂ ਕੱਢ ਕੇ ਹੈ।
ਹਾਂ, 500 ਛੋਟ ਕਰ ਦਾਂਗੇ, ਸਾਢੇ
ਥਾਣ ਵੇਖੋ, ਐ ਰੋਕ ਰੋਕ ਦਾ ਥਾਣ ਬਣਾਉਂਦੀ।
ਲਓ ਜੀ, 74.5 ਦੀ।
ਚਲੋ ਕੋਈ ਨੀ ਜੀ, ਥੋੜਾ ਆਦਾ ਸਾਡੇ ਚਲੋ ਕੋਈ ਨੀ।
ਲਓ ਜੀ, 74.5 ਦੀ। ਠੀਕ ਆ, ਚਲੋ ਠੀਕ ਆ, 74,500 ਦੀ ਫਾਈਨਲ ਮਿਲ ਜੂਗੀ। ਠੀਕ ਆ।
ਹਾਂਜੀ,
ਸੋ ਸੂਆ ਤੁਹਾਨੂੰ ਦੱਸਤਾ, ਦੂਜੇ ਸੂਬੇ ਝੋਟੀ ਤੇ ਤੀਜੇ ਨੰਬਰ ਤੇ ਦਿਖਾਤੀ ਆ ਕਿ ਚੌਥੇ ਨੰਬਰ ਤੇ ਆਪਣੇ ਕੋਲ ਵੀਰ ਸਤਨਾਮ ਇਹ ਮੈਂ ਤਾਂ ਕੀ ਵੇਰਵਾ?
ਇਹ ਵੀ ਦੂਜਾ ਸੂਆ ਵੀਰ ਜੀ ਸੂਈ ਜੇ, ਇਹਨੂੰ ਸੂਈ ਨੂੰ 15 ਦਿਨ ਹੋ ਗਏ ਆ, ਮਗਰ ਇਹਦੇ ਵੀ ਕੱਟੀ ਆ।
ਦੂਜਾ ਹੀ ਸੂਆ। ਠੀਕ ਆ ਬਈ, ਕੱਟੀ ਇਹੋ ਬੱਚਾ।
ਹਾਂਜੀ, ਆ ਕੱਟੀ ਜੇ।
ਤੇ ਇੱਕ ਮਿੰਟ ਮਿੱਤੇ ਰੋਕ ਲਾ। ਆਹ ਬੱਚਾ ਜੇ ਮਗਰ 15 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਦੁੱਧ ਇਹਦੇ ਕੋਲ ਇੰਨਾ ਕੁ ਹੋਊਗਾ, ਮਤਲਬ 7.5 ਕਿਲੋ ਕੇ 8 ਕਿਲੋ, 7.5 ਕਿਲੋ ਪੱਕਾ ਜਿਹੜਾ ਦੁੱਧ ਮਤਲਬ ਜਿਹੜਾ ਚੋ ਦੇਣਾ ਆਪਾਂ।
ਕਿੰਨਾ ਕੁ ਦੁੱਧ ਇਹਦੇ ਥੱਲੇ ਵੀ? 7.5 ਕਿਲੋ।
ਹਾਂ,
ਲਓ ਜੀ, ਕਰੋ ਚੈੱਕ, 7.5 ਕਿਲੋ ਦੁੱਧ, ਮਗਰ ਕੱਟੀ, 15 ਦਿਨਾਂ ਦਾ ਸੂਆ। ਹਾਂ
ਸਾਫ ਸੁਥਰੀ ਬੜੀ, ਥਾਂ ਥੁਣ ਵੇਖੋ ਕਿੱਡਾ ਨੋਕ ਵਾਲਾ ਲੱਗਾ, ਚੋਣ ਵੀ ਐ ਭੋਲੀ ਪੂ ਕਰ ਗਈ।
ਹੂੰ
ਚੱਲ ਮੈਂ ਨਾ ਗੱਲ ਛੱਡ, ਚੋਣ ਤਾਂ ਇੱਕ ਤੋਂ ਇੱਕ ਪਰੇ ਆ ਜੀ।
ਠੀਕ ਆ, ਚਵਾਈ ਚਬੂਈ ਦੀ ਬਿਲਕੁਲ ਓਕੇ ਵੇ ਹਨਾ। ਹਾਂ ਲਓ ਜੀ, ਠੀਕ ਆ ਜੀ, 7.5 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਆ, 15 ਕੁ ਦਿਨਾਂ ਦੀ ਸੂਈ। ਤੇ ਦੂਜਾ ਕੋਈ ਸੂਆ ਤੀਜਾ ਮੰਨੇ ਹਨਾ।
ਆਹ ਕੋਈ ਤੀਜਾ ਵਾਲੇ ਉਹਦਾ ਦੂਜਾ ਦੱਸੀ ਆਪਾਂ ਨੂੰ ਵੀਰਾਂ ਨੇ।
ਚਲੋ ਕੋਈ ਤੀਜਾ ਮੰਨੇ ਹੈ। ਸੋ ਕੱਟੀ ਇਹਦੇ ਮਗਰ ਆ ਤੇ ਕੱਦ ਢਾਂਚਾ ਇਹਦਾ ਇਸ ਮੱਝ ਦਾ ਤੁਸੀਂ ਚੈੱਕ ਕਰੋ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ।
ਆਹ ਲੇਵਾ ਵੇਖੋ ਕਿੱਡਾ ਸਾਫ ਆ।
ਬਾਕੀ ਬੈਕ ਸਾਈਡ ਤੋਂ ਵੇਖੋ ਪੱਧਰ ਸਾਫ ਸੁਥਰੀ ਹੈ।
ਦੁੱਧ ਵੀ ਜੀ ਤਾਂ ਪੱਠੇ ਪੱਠੇ ਨਾ ਗਿਆ, ਹਰਿਆ ਹਰਿਆ ਆ ਗਿਆ, ਫਿਰ ਦੁੱਧ ਤੇ ਮਈਆਂ ਨੇ ਇਹਨਾਂ ਨੇ ਕਿਲੋ ਕਿਲੋ 2-2 ਕਿਲੋ ਵੱਧ ਜਾਣਾ ਜੀ। ਵਧੀਆ।
ਆ ਠੀਕ ਆ। ਇਹ ਸਤਨਾਮ ਵੀਰ ਕੀ ਮੁੱਲ ਦੀ ਫਿਰ?
ਇਹਦਾ ਮੁੱਲ ਵੀ ਛੋਟਾ ਜਿਹਾ ਹੀ ਆ ਜੀ। ਮੁੱਲ ਇਹਦਾ 72 ਕਰਦੇ, 70 ਦੀ ਮੈਂ ਦੇ ਦਾਂਗੇ। ਆ ਹੋਰ ਹੀ ਯਾਰ ਛੱਡ ਦਾਂਗੇ।
70,000 ਦੀ। ਐਂਡ ਤੋਂ ਐਂਡ 65।
65 ਦੀ ਦੇ ਦਾਂਗੇ। ਯਾਰ ਹੋਰ ਛੋੜ ਕਰ ਦਾਂਗੇ,
ਉਹ ਨਹੀਂ
64।
64,000 ਦੀ ਦੇ ਦਾਂਗੇ।
ਭਰਾਵਾ, ਇਹਨੂੰ
ਠੀਕ ਆ ਜੀ।
64 ਦੀ ਦੇ ਦਾਂਗੇ ਭਾਈ, 64 ਦੀ।
ਤੁਰ ਸ਼ਰਮ।
64,000 ਦੀ ਦੇ ਦਿਓ, 64,000 ਦੀ ਹੈ। ਲਓ ਜੀ, 64,000 ਦੀ ਅੱਜ ਫਾਈਨਲ ਮਿਲ ਜੂਗੀ, ਠੀਕ ਆ ਜੀ। ਸੋ ਅੱਗੇ ਇੱਕ ਆਪਾਂ ਝੋਟੀ ਵਿਖਾਉਣੇ, ਅਮਸਰ ਕਿ ਗੱਬਣੀ ਅੱਗੇ?
ਨਹੀਂ ਅਫਸਰ ਵੀਰ ਜੀ, ਹਲੇ ਦੋ ਦੰਦ ਨਹੀਂ, ਇਹਨੇ ਮਾੜੇ ਮਾੜੇ ਕੱਢੇ ਆ ਤੇ ਹੈਗੀ ਜੇ ਨੀਲੀ ਰਾਵੀ 507 ਦੀ।
ਅੱਛਾ ਜੀ।
ਹਾਂਜੀ ਹਾਂਜੀ
ਲਓ ਜੀ, 507 ਇਹ ਬੁੱਲ ਦੀ ਆਪ ਝੋਟੀ ਆ।
ਹਾਂਜੀ।
ਮੂੰਹ ਦੰਦੀ ਕੋਈ ਦਾ ਸਤਨਾਮ ਵੇਰਵਾ?
ਦੋ ਦੰਦ ਮਾੜੇ ਮਾੜੇ ਕੱਢੇ ਜੀ, ਦੋ ਦੰਦ ਹੀ ਗਿਣ ਲਓ।
ਲਓ ਵੀ, ਤੇ ਚੁੱਕਣੇ ਸਟਾਰਟ ਹੀ ਕੀਤੇ ਆ।
ਹਾਂ ਹਾਂ।
ਲਓ ਜੀ, ਠੀਕ ਆ ਜੀ, ਨੀਲੀ ਰਾਵੀ ਦੀ ਝੋਟੀ ਆ 507 CIRB ਨਾਭੇ ਵਾਲੇ ਸੀਮਨ ਦੀ 507 ਸਾਣ ਦੀ, ਠੀਕ ਆ ਜੀ। ਸੋ ਝੋਟੀ ਦੀ ਫੇਸ ਕੁਆਲਿਟੀ ਵੇਖੋ।
ਬਹਾਨੇ ਮੂਨੇ ਤੇ ਆ ਮੁੱਛ ਮੱਛ ਬੱਗੀ ਬੁੱਗੀ ਮੁੱਛ ਮੱਛ ਵਿਖਾ ਦੇ ਹਰਾ ਕੋ।
ਜੀ ਤੇ ਰੋਕੀ ਇੱਥੇ ਮਾੜੀ ਜੀ। ਆਹ ਲੈ ਵਿਖਾ ਦੇ ਇੱਕ ਵਾਰੀ। ਲਓ ਜੀ, ਆਹ ਫੇਸ ਕੁਆਲਿਟੀ, ਬੂਥੀ ਬਾਥੀ ਬਹੁਤ ਸੋਹਣੀ ਆ।
ਹਾਂ
ਤੇ ਦੰਦ ਜਿਹੜੇ ਆ ਬਿਲਕੁਲ ਦੂੰਦ ਦੇ ਚੱਕਣੇ ਸਟਾਰਟ ਹੀ ਕੀਤੇ ਆ।
ਹਾਂਜੀ।
ਹਾਂ
ਸਿੰਗਲ ਹੱਡੀ, ਲੇਵੇ ਲੂਵੇ ਤੇ ਵੀ ਡੱਬ ਵੇਲੋ ਹੈਗਾ ਸਾਰਾ, ਥਣਾ ਥਣਾ ਬੜੀ ਸਾਫ।
ਹਾਂ ਹਾਂ। ਬਾਕੀ ਥਣ ਬੜਾ ਲੱਗਾ ਇਹਨੂੰ ਹਨਾ।
ਥਣ ਵੀਰ ਜੀ ਕੁਆਲਿਟੀ ਦੀ ਬੜੀ ਹੈ, 15-16 ਕਿਲੋ ਵਾਲੀ ਮਹਿ ਦੀ ਜੀ, ਬੜੀ ਚੰਗੀ ਮਹਿ ਦੀ, ਤੁਸੀਂ ਧੁੱਪ ਲਈ ਦੇਖੋ ਥਣ। ਫਿਰ ਚਾਰੇ ਥਣ ਕੋਈ ਹੋਰ ਨਹੀਂ, ਕੋਈ ਲੈਣਾ ਕੋਈ ਦੇਣਾ।
ਹਾਂ ਲੈ, ਸੋ ਨਿਸ਼ਾਨੀਆਂ ਨਿਸ਼ੂਨੀਆਂ ਬੜੀਆਂ ਨੇ, ਠੀਕ ਆ ਜੀ।
ਤੇ ਪੁੱਠਾ ਪੱਠਾ ਵੇਖੋ ਕਿੱਡਾ ਚੌੜਾ, ਨਿਸ਼ਾਨੀਆਂ ਪੂਰੀਆਂ ਜਾਇਜ਼ ਮਾਰਕਿੰਗ ਆ।
ਸੋ ਝੋਟੀ ਬੜੀ ਖੂਬਸੂਰਤ ਆ। ਕੋਈ ਮਾਂ ਦਾ ਦੁੱਧ ਤੇ ਦੱਸਿਆ ਦੱਸਿਆ ਪਿੱਛੋਂ?
15-16 ਕਿਲੋ ਵੀਰ ਜੀ, ਉਹ ਮਾਂ ਵੀ ਜਿੰਨਾ ਵੀਰਾਂ ਤੋਂ ਲਈ ਉਹਨਾਂ ਦੇ ਕੋਲ ਮੌਜੂਦ ਜਿਹਦਾ ਆਪਾਂ ਝੋਟੀ।
ਨੀਲੀ ਰਾਵੀ ਦੀ ਮਾਂ ਹੀ ਸੀ ਇਹਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਆਹ ਨੀਲੀ ਦਾ ਵੀ ਤਾਂ ਪੂਰੇ।
ਅੱਛਾ, ਤਾਂ ਹੀ ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਆ ਗਈਆਂ।
ਹਾਂਜੀ ਹਾਂਜੀ।
ਤੇ ਇਹ ਸਤਨਾਮ ਝੋਟੀ ਅੱਜ ਕਿੰਨੇ ਦੇ ਦੇ ਰਹੇ ਆ ਵੇਖ?
ਮੁੱਲ ਝੋਟੀ ਵੀਰ ਜੀ ਉਹ ਦਰਕਾਰ ਦੇ ਹਿਸਾਬ ਨਾਲ ਭਾਵੇਂ 55 ਮੁੱਲ ਕਰ ਲਈਏ, ਮੁੱਲ ਆਪਾਂ 50 ਕਰਦੇ, 2000 ਰੁਪਇਆ ਮਾਨ ਕਰ ਦਾਂਗੇ, 48 ਦੇ ਦਾਂਗੇ।
ਆ 48 ਦੀ। ਕੋਈ ਯੈਸ ਨੋ ਵਾਲੇ ਸੌਦੇ
45 ਦੇ ਦਾਂਗੇ ਭਾਈ, 45,000।
ਹੈ? 45 ਦੀ ਵੀ ਉੱਡਦੀ ਜਾਵੇ ਜਿਹੜੀ ਹੈ।
ਆਹ ਚਲੋ ਕੁਆਲਿਟੀ ਵਾਲੀ ਕੋਈ ਭੈਣ ਭਰਾ ਸਾਂਭੂਗਾ।
ਆ ਲਓ ਵੀ, ਜਿਹੜੇ ਭਰਾ ਨੂੰ ਤਾਂ ਬਿਲਕੁਲ ਨਸਲ ਦਾ ਪਤਾ ਜਾਂ ਨੀਲੀ ਰਾਵੀ ਚਾਹੇ 507 ਦਾ, ਉਹ ਭਰਾ ਆਪਣੇ, ਠੀਕ ਆ ਜੀ, ਰਾਜੀ ਖੁਸ਼ੀ ਹੱਥ ਪਾਉਣਗੇ।
ਹਾਂਜੀ
45,000 ਦੀ ਇਹ ਝੋਟੀ ਅੱਜ ਫਾਈਨਲ ਮਿਲ ਜੂਗੀ।
ਹਾਂਜੀ।
ਬਾਕੀ ਲੇਵੇ ਦੇ ਵਿੱਚ ਵੱਟ ਫੁੱਟ ਝੋਲੀ ਝਾਲੀ ਬਹੁਤ ਜ਼ਿਆਦੀ ਆ।
ਇਹ ਆ ਗਈ ਜਰਸੀ ਜੀ।
ਸੋ ਚੰਗੀ ਬਿਲਕੁਲ ਗਾਂ ਝੋਟੀ ਤਿਆਰ ਹੋ ਜੂਗੀ। ਜਰਸੀ ਕਿਵੇਂ ਸੂਈ ਹੈ ਵੀਰ ਅੱਗੇ?
ਇਹ ਤੋਕੜ ਕੱਪੜਾ ਜੀ, ਚਾਰ ਦੰਦ।
ਲਓ ਜੀ, ਕਰਾ ਦਿਓ ਚੈੱਕ।
ਫੜ ਬੁਟੀਆਂ ਕਰ
ਲੈ ਵੀ, ਸਾਈਡਾਂ ਵਾਲੀਆਂ ਦੋ ਦੋ ਦੰਦੀਆਂ ਖੜੀਆਂ ਨੇ।
ਆ ਵੇਖੋ,
ਹਾਂ,
ਸਿੱਧੀ ਹੈ।
ਪਿਓਰ ਚਾਰ ਜੇ ਆ, ਦੋ ਦੋ ਸਾਈਡਾਂ ਦੋ ਧਾਰੀਆਂ ਖੜੀਆਂ ਵੇਖ ਲਓ।
ਕੋਈ ਗੱਲ ਨਹੀਂ। ਹਾਂ ਬਸ ਠੀਕ ਆ, ਠੀਕ ਆ। ਤੋਕੜ ਗੱਭਣ ਕਿੰਨੇ ਮਹੀਨੇ ਦੀ ਗੱਭਣ ਹੈ?
ਇਹ 3 ਮਹੀਨਿਆਂ ਦੀ ਚੈੱਕ ਪਾ ਜੇ 8 ਕਿਲੋ ਦੁੱਧ।
ਲਓ ਜੀ, ਕਿੰਨੇ ਮਹੀਨੇ ਦੀ ਗੱਭਣ ਚੈੱਕ ਪਾਸ?
ਤਿੰਨਾਂ ਦੀ, ਤਿੰਨਾਂ ਦੀ
ਤਿੰਨਾਂ ਦੀ ਚੈੱਕ ਪਾਸ, 8 ਕਿਲੋ ਦੁੱਧ ਹੈ।
8 ਕਿਲੋ।
ਲਓ ਜੀ, 8 ਕਿਲੋ ਦੁੱਧ, 3 ਮਹੀਨਿਆਂ ਦੀ ਚੈੱਕ ਪਾਸ ਗਾ। ਦੂਜੇ ਸੂਬੇ ਸੂਣਾ ਨਾ, ਪਲੂਣ ਪਹਿਲੇ ਸੂਬੇ ਦੇ ਵਿੱਚ 8 ਕਿਲੋ ਦੁੱਧ, 3 ਮਹੀਨੇ ਦੀ ਚੈੱਕ ਪਾਸ, ਠੀਕ ਹੈ ਜੀ।
ਦੂਜੇ ਸੂਣਾ ਜੀ। ਹਾਂਜੀ
ਸੋ ਦੰਦੀ ਬਿਲਕੁਲ ਚੌਕੀ, ਚਾਰ ਦੰਦ।
ਹਾਂਜੀ।
ਸੋ ਛੇਕ ਦੇ ਤੇ ਕੰਨੀਆਂ ਵਾਲੇ ਬਿਲਕੁਲ ਅਜੇ ਦੁੱਧ ਦੰਦ ਖਲੋਤੇ।
ਸੀਲ ਸਲੱਕ ਬੜੀ ਠੰਡੀ ਬੜੀ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ, ਇਦਾਂ ਹੀ।
ਹਾਂ, ਬੂਥੀ ਪਾਥੀ ਬੜੀ ਕੁਆਲਿਟੀ ਹੈ ਨਸਲ।
ਇਹ ਤੁਹਾਡੇ ਚੈਨਲ ਤੇ ਵਿਕੀ ਵੀਰ ਜੀ 1,05,000 ਦੀ ਵਿਕੀ ਆਪਣੇ ਚੈਨਲ ਤੁਹਾਡੇ ਤੇ।
ਐਤਕਾ ਹੁਣ ਸੂਈ ਤਾਜੀ।
ਹਾਂ ਹਾਂ, ਜਦੋਂ ਪਲੂਣ ਸੂਈ ਆ।
ਅੱਛਾ, ਇਹ ਕਿੰਨੇ ਵੇਚਤੀ?
ਹਾਂਜੀ ਹਾਂਜੀ।
ਐਨ ਕਰਿਆ ਜੀ।
ਇਹ ਅਮਰੀਕ ਤੋਂ ਰਤੇ ਗੁੱਦੇ ਵਾਲੇ ਤੋਂ।
ਅੱਛਾ ਅੱਛਾ
ਹਾਂ ਹਾਂ, ਅਮਰੀਕ ਦੇ ਫਾਰਮ ਚੋਂ ਗਈ ਜੀ।
ਅੱਛਾ, 1 ਲੱਖ 5 ਦੀ ਵੇਚੀ ਹੈ।
ਆਹ 1,05,000 ਦੀ ਉਹਨੇ।
ਅੱਛਾ, ਲਓ ਜੀ, ਹੁਣ ਤਕਰੀਬਨ ਤੋਕੜ ਗੱਬਣ।
ਦੁੱਧ ਹੀ 16 17 ਕਿਲੋ ਚੋਇਆ ਨੇ ਪਹਿਲਾਂ ਨੇ।
ਆਹਾ। ਸੋ ਤੋਕੜ ਗੱਬਣ ਬਿਲਕੁਲ ਜਿਹੜੀ ਹੁਣ ਸਟੇਜ ਤੇ ਆ, ਠੀਕ ਆ ਜੀ। ਅੱਜ ਬੜੇ ਸੂਤਰ ਜਿਹੇ ਰੇਟ ਦੇ ਵਿੱਚ ਮਿਲ ਜਾਣੀ ਹੈ। ਚਲੋ ਅੱਗੇ ਬਿਲਕੁਲ ਦੂਜਾ ਸੂਆ ਕਰਮ ਵਾਲੀ ਨੇ ਸੂਣਾ। ਤੇ ਤਾਜੀ ਕਿੰਨਾ ਕੁ ਦੁੱਧ ਚਵਾ ਗਈ ਪਿੱਛੋਂ ਵੀਰ ਅਮਰੀਕ ਦੇ ਫਾਰਮ ਤੋਂ ਦੱਸਿਆ ਕੁਛ?
16 17 ਕਿਲੋ ਵੀਰ ਜੀ ਚੋਂਦੇ 16, ਹਾਂ ਹਾਂ, 16 17 ਕਿਲੋ ਦੁੱਧ ਨਹੀਂ ਚੋ ਕੇ ਲਈ ਉਹਨਾਂ ਚੋਂਦੇ ਰਹੇ ਹੈਗੇ।
16 17 ਕਿਲੋ। ਲਓ ਜੀ, 16 17 ਕਿਲੋ ਦੁੱਧ ਵੀਰ ਹੁਣੇ ਪਿੱਛੇ ਚੋਂਦੇ ਰਹੇ, ਉਹਨਾਂ ਦਾ ਫਾਰਮ ਵੀ ਆ, ਠੀਕ ਆ ਜੀ।
ਹਾਂ,
ਤੇ ਤਕਰੀਬਨ ਵੱਛੀ ਤੁਸੀਂ ਚੈੱਕ ਕਰੋ।
ਦੇਖੋ ਸਾਸ ਸੀਲ ਵੇਖੋ।
ਆਹ ਦੇਖੋ ਜੀ, ਹੁਣ ਵੀ 8 ਕਿਲੋ ਦੁੱਧ ਆ, 3 ਮਹੀਨਿਆਂ ਦੀ ਚੈੱਕ ਪਾਸ।
8 ਕਿਲੋ ਪੂਰਾ, ਤਿੰਨਾਂ ਹੀ ਚੱਕ ਪਾਸ ਹੋਈ ਹੈ ਜੀ।
ਬਾਕੀ ਨਸਲ ਬਰੀਡ ਬੜੀ ਆ, ਠੀਕ ਆ ਜੀ।
ਆ ਨਸਲ ਇਹ
ਜਰਸੀ ਵਿੱਚ ਜਿਹੜੇ ਮੇਰੇ ਭਰਾ ਸਪੈਸ਼ਲ ਚੰਗੀ ਬਰੀਡ ਲੱਭ ਰਹੇ ਆ।
ਜੈਗ ਸ਼ਾਟ ਦੀ ਦੱਸੀ ਉਹਨਾਂ ਨੇ, ਉਹਦੇ ਸਾਨੂੰ ਅਮਰੀਕ ਨੇ ਮਤਲਬ ਇਹਦਾ ਡਿਟੇਲ ਦਿੱਤੀ ਸਾਰੀ, ਜੈਗ ਸ਼ਾਟ ਦੀ ਦੱਸੀ ਉਹਨਾਂ ਨੇ।
ਜੈਗ ਸ਼ਾਟ ਦੀ।
ਹਾਂ।
ਨਹੀਂ, ਚੰਗੀ ਆ ਵੱਛੀ, ਹਨਾ।
ਹਾਂਜੀ।
ਤੇ ਇਹ ਵੀਰ ਸਤਨਾਮ ਅੱਜ ਤੋਕੜ ਗੱਬਣ ਕਿੰਨੇ ਦੀ ਦੇ ਰਿਹਾ?
ਮੁੱਲ ਤੇ ਇਹਦਾ ਵੀਰ ਜੀ 50 ਕਰਦੇ ਆ, 48,000 ਦੀ ਦੇ ਦਾਂਗੇ।
ਹਾਂ, ਇਹ ਕਿੰਨੇ ਦੀ?
48 ਦੀ।
48 ਦੀ।
ਹਾਂ।
44 ਦੇ ਦਾਂਗੇ ਭਾਈ ਜੀ।
ਹੋਰ ਵੀ ਹੈਗੀ ਕਸਰ ਕੇ ਬਸ ਐਂਡ?
ਨਹੀਂ, ਬਸ 44,000 ਦੀ,
ਨਹੀਂ, ਹੋਰ ਨਹੀਂ ਪਹੁੰਚ ਕਰਨੀ ਕਰਨੀ ਆ।
44 ਦੀ।
ਹੋਰ।
44।
ਲਓ ਜੀ, 44,000 ਦੀ ਅੱਜ ਅੱਧੋ ਅੱਧ ਹੀ ਰਹਿ ਗਈ ਕਰਮ ਵਾਲੀ, ਠੀਕ ਆ ਜੀ। ਸੋ ਤਾਜੀ ਸੱਜਰ ਵੀਰ ਨੇ ਰੇਟ ਚੰਗਾ ਚੋਖਾ ਪਾਇਆ ਸੀ ਉਦੋਂ, ਬਾਕੀ ਦੁੱਧ ਵੀ 16 17 ਕਿਲੋ ਸੀਗਾ। ਤੇ ਇਸ ਤੋਂ ਬਾਅਦ ਅੱਗੇ ਸਤਨਾਮ ਇੱਕ ਆ ਆ ਗਈ ਆਪਣੇ ਕੋਲ ਬੈਠ ਤੀਜਾ।
ਇਹ ਸ਼ਾਹੀ ਵਾਲਾ ਆ ਗਈ, ਤੀਜਾ ਸੂਆ, 4 ਦਿਨ ਸੂਈ ਨੂੰ ਹੋ ਗਏ ਜਿਹਨੂੰ।
ਹਾਂ,
ਮਗਰ ਇਹਦੇ ਵੱਛੀ ਹੈ ਤੇ ਇਹਦੇ ਕੋਲ 12 13 ਕਿਲੋ ਬੋਲਾ।
ਠੀਕ ਆ ਬਾਈ।
ਹਾਂਜੀ।
ਲਓ ਜੀ, ਮਗਰ ਵੱਛੀ ਹੈ, 12 13 ਕਿਲੋ ਬੌਲਾ, ਅੱਜ ਤੀਜਾ ਚੌਥਾ ਦਿਨ ਆ ਤੇ ਸੂਆ ਵੀ ਤੀਜਾ।
ਹਾਂ, ਸੂਆ ਤੀਜਾ ਉਹ ਵੱਛੀ ਸਾਹਮਣੇ
ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਸਾਹੀਵਾਲ ਦਾ HF ਦਾ ਕ੍ਰਾਸ ਲਾ ਲਿਆ ਜੇ। ਸੋ ਕੱਦ ਢਾਂਚਾ ਵੇਲ ਵੂਲ ਤੁਸੀਂ ਵੇਖੋ, ਬੜੀ ਸਪੈਸ਼ਲ।
ਪੂਰੀ ਫੁੱਲ ਵੱਡੀ ਕੇ। ਹਾਂ, ਸੀਲ ਵੀ ਬੜੀ, ਏਦਾਂ ਕੋਈ ਵੰਗਾ ਨਹੀਂ ਪਾਉਣਾ ਇਹਨੂੰ, ਏਦਾਂ ਹੀ।
ਹਾਂ, ਇਸੇ ਤਰ੍ਹਾਂ ਬੈਠੋ ਹੈ।
ਹਾਂ, ਧਾਰ ਵੀ ਆੜੇ ਦੀ ਮੋਟੀ ਪੈਂਦੀ ਏ,
ਹਾਂ, ਮਗਰ ਵੱਛੀ ਵੀ ਚੰਗੀ ਆ। ਆ ਵਿਖਾ ਦਿਓ ਦੋ ਦੋ ਧਾਰਾਂ ਮਾਰ ਕੇ।
ਮਾਰਦੇ
ਮਈਆਂ ਦੁੱਧ ਵੀ ਮਈਆਂ ਨਾਲ ਦਾ ਤੇ ਚਿੱਟਾ ਹੀ ਹੈ।
ਮੋਟਰ ਹੀ ਚੱਲ ਪੈਂਦੀ ਆ ਤੇ। ਹਾਂਜੀ ਹਾਂਜੀ। ਹਾਂ,
ਹਾਂ, ਠੀਕ ਆ, ਬੱਚਾ ਮਗਰ ਚੰਗਾ ਹਨਾ।
ਮਗਰ ਵੱਛੀ ਵੀ ਟੌਪ ਦੀ,
ਸੋ ਵਾਈਟ ਰੰਗ ਦੇ ਵਿੱਚ ਆ ਮਗਰ ਵੱਛੀ ਆ, ਠੀਕ ਆ ਜੀ।
15 16 ਕਿਲੋ ਦੁੱਧ ਦੇਣ ਵਾਲੀ ਕਰਨ ਵਾਲੀ।
ਆ ਲਓ ਜੀ, ਅੱਜ ਤੀਜਾ ਦਿਨ ਆ, ਠੀਕ ਆ ਜੀ। 12 13 ਕਿਲੋ ਬੌਲੀ ਦੀ ਸਟਾਰਟਿੰਗ ਆ।
ਚੌਥਾ ਦਿਨ। ਹਾਂ,
ਕਰੋ ਚੈੱਕ, ਠੀਕ ਆ ਜੀ। ਫੁੱਲ ਮਜ਼ਬੂਤ, ਲੰਬਾਈ ਲੰਬੂਈ ਚੰਗੀ।
ਪੂਰੀ ਨਗਰ ਲੋਟ ਵਾਲੀ।
ਤੀਜਾ ਸੂਆ ਜਿਹੜੀ ਇਹ ਵਹਿੜ ਗਾਂ ਆਪਾਂ ਤੁਹਾਨੂੰ ਦਿਖਾ ਰਹੇ ਆ। ਚਾਰੇ ਥਾਂ ਨਾਲ ਕੋਈ ਛਾਂਗ ਬੱਚੀ ਬੁੱਚੀ ਫੋਟ ਨਹੀਂ ਲੱਗੀ ਨਾਲ। ਹਾਂ, ਲੈ ਵੀ ਸਤਨਾਮ, ਇਹਦਾ ਕੀ ਮੰਗ ਵੀਰ, ਡਿਮਾਂਡ?
ਮੁੱਲ ਤੇ 55 ਕਰਦੇ ਆ, 50,000 ਛੱਡ ਦਾਂਗੇ।
ਆ 50,000 ਛੱਡਦੇ ਆ,
ਆਹ,
47 ਦੇ ਦਾਂਗੇ ਭਾਈ, ਹਜ਼ਾਰ ਹੋਰ ਛੋਟ ਕਰ ਦਾਂਗੇ, 46,000, 46,000 ਦੇ ਦਾਂਗੇ।
46,000 ਦੀ। ਲਓ ਜੀ, ਫਾਈਨਲ 46,000 ਦੀ ਮਿਲ ਜੂਗੀ, ਠੀਕ ਆ ਜੀ। ਥੋੜੀਆਂ ਬਹੁਤੀਆਂ ਕਸਰਾਂ ਨਹੀਂ, ਪੂਰੀਆਂ ਕਸਰਾਂ ਕੱਢਤੀਆਂ, 46,000 ਦੀ ਮਿਲ ਜੂਗੀ, 12 13 ਕਿਲੋ ਬੋਲਾ।
ਪੂਰੀ ਫੁੱਲ ਵੱਡੀ।
ਆ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਆ ਢਾਂਚਾ ਜਿਹੜਾ ਤੁਹਾਨੂੰ ਦਿਖਾਤਾ ਆਪਾਂ। ਅੱਗੇ ਨੈਕਸਟ ਕੱਢੀਏ ਵੀਰ ਸਤਨਾਮ।
ਹਾਂਜੀ, ਇਹ ਪਲੂਣ ਵੱਛੀ ਹੈ ਵੀਰ ਜੀ, ਇਹ ਵੱਛੀ ਮਹੀਨਾ ਕੁ ਲੈਂਦੀ ਜੇ, ਪਹਿਲਾ ਸੂਆ।
ਠੀਕ ਆ ਜੀ।
ਹਾਂਜੀ।
ਲਓ ਵੀ ਇੱਕ ਮਹੀਨਾ ਜੇ ਕੱਚੀ ਆ, ਨਰਮ ਆ, ਠੀਕ ਆ ਜੀ। ਤਾਂ ਪਹਿਲਾ ਸੂਆ ਪਲੂਣ ਵੈੜ ਨੇ ਸੂਣਾ। ਬਾਹਰ ਕੱਢ ਕੇ ਤੋਰ ਕੇ ਵਿਖਾਉਣੇ ਆ, ਨਾਲ ਦੀ ਨਾਲ ਡਿਟੇਲ ਸਾਂਝੀ ਕਰਾਂਗੇ, ਠੀਕ ਆ। ਠੀਕ ਆ, ਲਿਓ ਜੀ।
ਲਓ ਜੀ, ਇੱਕ ਮਹੀਨੇ ਦੀ ਇਹ ਕੱਚੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਪਲੂਣ ਪਹਿਲਾ ਸੂਆ, ਇੱਕ ਮਹੀਨਾ ਲੈਂਦੀ ਆ। ਕੋਈ ਦੰਦੀ ਦੁੰਦੀ ਦਾ ਹੋਊਗੀ ਚੌਕੀ ਛਿੱਗੀ ਕਿਵੇਂ?
ਛੇ ਛੇ ਛਿੱਗੀ ਛਿੱਗੀ।
ਛਿੱਗੀ ਆ।
ਹਾਂ, ਸੀਲ ਸੂਲ ਬੜੀ ਥਾਂ ਐ ਚਾਰੇ ਥਾਂ।
ਠੀਕ ਆ ਜੀ। ਕਈ ਵਾਰ ਥੋੜਾ ਪੁੱਜ ਪੱਜ ਕੇ ਬਣਦੇ ਆ ਪਸ਼ੂ ਹਨਾ।
ਹਾਂਜੀ, ਆਹ ਉਹ ਤਾਂ ਬਸ ਉਸ ਦਾ ਫਰਕ ਹੈ ਤੇ ਵਧੀਆ ਕੁਆੜੇ ਬੋਦੀ ਵਾਲੀ ਵੇਖੋ ਦਾ ਸੀਲ ਬੜੀ ਆ।
ਹਾਂ, ਸੋ ਜਿਵੇਂ ਜਿਵੇਂ ਸਾਂਭ ਕਿਸੇ ਭਰਾ ਦੀ। ਹਾਂ, ਨਹੀਂ ਐਨ
ਚਾਰੇ ਥਣ, ਨਾ ਕੋਈ ਫੋੜ ਨਾ ਕੋਈ ਛਾਂਗ।
ਨਾ।
ਥਣ ਵੀ ਐ ਪੂਰਾ ਕਰਮ ਵਾਲੀ ਰੋਗ ਰੋਗ ਦਾ ਕੱਢੂ ਵੇਖੋ ਕਿੱਡੇ।
ਬਣੂ ਬੜੀ ਭਾਈ ਆ ਇਹ, ਚਲੋ ਕਰਮ ਵਾਲੀ ਮਹੀਨਾ ਲੈਂਦੀ ਆ, ਜੇ ਕੋਈ ਭੈਣ ਭਰਾ ਸਾਂਭ ਲੂ ਤੇ ਬਣਨ ਵਾਲੋ ਰਿਕਾਰਡ ਤੋੜ ਦੂ। ਇੱਧਰ ਵੇਖੋ ਕਿੰਨੀਆਂ ਢਿੱਲਾਂ
ਹਾਂ,
ਥਣ ਵੀ ਪੂਰਾ ਕੱਢੂਗੀ, ਵੇਖੋ ਹੁਣੇ।
ਵੀ ਦੱਸਿਆ ਸਿਰਫ ਮਹੀਨਾ ਕੀ ਲੈਂਦੀ ਹੈ।
ਮਹੀਨਾ ਮਹੀਨਾ
ਆਹ ਮਹੀਨੇ ਦਾ
ਐਨ ਲੰਮੀ ਤੋਰਿਆ ਜੀ।
ਇੱਕ ਮਹੀਨਾ ਪੂਰਾ।
ਚੈੱਕ ਪਾਸ ਆਪਾਂ ਕਰਾ ਕੇ ਲਈਏ ਉਹਦੇ।
ਲਓ ਜੀ, ਇੱਕ ਮਹੀਨਾ ਲੈਂਦੀ ਹੈ ਸਿਰਫ, ਠੀਕ ਆ। ਸੋ ਵੱਛੀ ਵੱਡੀ ਆ, ਬਾਕੀ ਚਲੋ ਥੋੜਾ ਜਿਹਾ ਕਈ ਨਾ ਪਸ਼ੂ ਪੁੱਜ ਕੇ ਬਣਦੇ ਸੁਰ ਤੇ, ਇਸ ਕਰਕੇ ਮੂੰਹ ਦੰਦੀ ਛਿੱਗੀ ਆ।
ਹਾਂਜੀ, ਛਿੱਗੀ ਹੈ ਜੀ।
ਤੇ ਪਲੂਣ ਪਹਿਲਾ ਸੂਆ, ਬਾਕੀ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਚਲੋ ਮੇਰਾ ਭਰਾ ਕੋਈ ਮਹੀਨਾ ਕੁ ਕੇਅਰ ਕਰੇ, ਚੰਗੀ ਸੰਭਾਲ ਸੰਭੂਲ ਕਰੇ। ਵੱਛੀ ਹਾਈਟ ਹੂਟ ਚੰਗੀ ਆ, ਗਾਂ ਕਰਮ ਵਾਲੀ ਦੂਜੇ ਸੂਏ ਜਾਂ ਜਵਾਨ ਹੁੰਦੇ ਤੱਕ ਹੋਰ ਵੀ ਕੱਦ ਕੁੱਦ ਕਰ ਜਾਣਾ ਇਹਨੇ।
ਹਾਂਜੀ, ਬਸ।
ਠੀਕ ਆ ਜੀ, ਠੀਕ ਆ। ਇਹ ਸਤਨਾਮ ਕੀ ਮੁੱਲ ਵੀਰ?
ਇਹਦਾ ਮੁੱਲ ਛੋਟਾ ਜਿਹਾ ਹੀ ਆ, 40,000 ਰੁਪਈਆ।
ਹਾਂ
ਵੱਛੀ ਦੇ 55 ਦੀ, ਚਲੋ ਕੋਈ ਭੈਣ ਭਰਾ ਜਿਹਨੇ 20 ਦੇ ਪੱਠੇ ਵਾਲੇ ਕੋਈ ਰੁਪਈਏ ਚਾਰ ਨਾਲ ਲਾ ਜੂਗੀ।
ਆ ਕੋਈ ਵਿੱਚੋਂ ਲੈਸ ਲੂਸ ਕਰਕੇ
ਆ ਮੁੱਲ ਨਹੀਂ ਜ਼ਿਆਦਾ ਕਰਨਾ।
35 ਦੇ ਦਾਂਗੇ ਭਾਈ, 35,000 ਦੇ ਦਾਂਗੇ।
35 ਦੀ, ਚਲੋ 35 ਦੀ ਹੋ ਜਾਂਦੀ ਹੈ, ਠੀਕ ਆ ਜੀ। ਸੋ ਇਹ 35,000 ਦੀ ਮਿਲ ਜੂਗੀ। ਚਲੋ ਵੱਛੀ ਮਹੀਨਾ ਕੁ ਕੱਚੀ ਆ, ਉਹ ਹਿਸਾਬ ਨਾਲ, ਠੀਕ ਆ ਜੀ।
ਹਾਂਜੀ,
ਅੱਜ ਜਾਇਜ਼ ਰੇਟ ਆ ਬਿਲਕੁਲ 35,000। ਚਲੋ ਜੇਕਰ ਆਪਾਂ ਪਸ਼ੂ ਆਪ ਸੰਭਾਲੀਏ, ਸਾਂਭੀਏ, ਠੀਕ ਆ ਜੀ, ਇਹ ਸਟੇਜ ਤੇ ਲੈ ਕੇ ਆਈਏ ਤੇ ਚੰਗੀ ਖੇਚਲ ਚੰਗਾ ਤੇ 50 60 70 ਹਜ਼ਾਰ ਦੀ ਜੇ ਇਸ ਤਰ੍ਹਾਂ ਗਿਣੀਏ ਤਾਂ ਖੇਚਲ ਹੀ ਦੁੱਗਣੀ ਖਾ ਗਈ ਆ।
ਇਹ ਤੋਂ ਜ਼ਿਆਦਾ ਤੇ ਖਾ ਗਈ ਹੋਣੀ ਆ, ਦਾਣਾ ਹੀ ਖਾ ਗਈ ਹੋਣੀ। ਚਲੋ ਜੀ, ਪੱਠੇ ਖਾ ਗਈ ਹੋਣੀ ਆਹੋ। ਹਾਂ
ਹਾਂਜੀ, ਨਾਲੇ ਭਾਈ ਪਹੁੰਚ ਵੀ ਸਾਰੇ ਡੰਗਰਾਂ ਦੀ ਫੇਰ ਵਿੱਚ ਜੋ ਤੇ
ਹਾਂ,
100 ਕਿਲੋਮੀਟਰ ਤੱਕ ਪਹੁੰਚ ਵੀ ਆ।
ਹਾਂ 100 ਕਿਲੋਮੀਟਰ ਪਹੁੰਚ ਗਿਆ।
ਹਾਂਜੀ ਹਾਂਜੀ, ਇਹਦੇ ਚ ਧਾਰੇ ਮਾਰੀ ਜੋ।
ਚਲੋ ਉਹ ਨਾ ਮੇਰਾ ਭਰਾ ਕੋਈ ਇਸ ਵਾਰ ਆਖੇ, ਕਿਉਂਕਿ ਹਰ ਵਾਰ ਪਹੁੰਚ ਹੁੰਦੀ ਆ 100 ਕਿਲੋਮੀਟਰ ਤੱਕ।
ਹਾਂਜੀ, ਇਹ ਹੁਣੇ ਸੂਈ ਵੀ ਦੀ ਆ, 5 ਮਿੰਟ ਹੀ ਹੋਏ ਹਲੇ।
ਇਹ ਸਤਨਾਮ ਅੱਜ ਹੁਣੇ ਸੂਈ ਆ। ਠੀਕ ਆ ਜੀ।
ਹਾਂਜੀ
ਲਓ ਜੀ, ਇੱਕ ਤੁਹਾਨੂੰ ਹੁਣੇ ਜਿਹੜੀ ਸੂਈ ਸਵਾਈ ਬੈੜ ਦਿਖਾ ਦਿੰਦੇ, ਜੇਰ ਪੈਣੀ ਬਾਕੀ ਇਹਦੀ ਹਨਾ।
ਹਾਂਜੀ, ਇਹਨੇ ਸੂਈ ਹੋਣੀ ਆ, 5-7 ਮਿੰਟ ਹੀ ਹੋਏ ਹਲੇ, ਸਵਾ ਕੇ ਮੈਂ ਇੱਧਰ ਹੋ ਗਿਆ ਵਾ।
ਠੀਕ ਆ ਬਈ।
ਹਾਂਜੀ,
ਸੋ ਦੋਸਤੋ ਇਹ ਕੋਈ 10-15 ਮਿੰਟ ਪਹਿਲਾਂ ਜਿਹੜੀ ਹੁਣ ਸੂਈ ਆ ਤੇ ਕ੍ਰੋਸ ਬਰੀਡ, ਬੱਚਾ ਮਗਰ, ਸੂਬੇ ਦੂਜੇ ਕਾ।
ਵੱਛਾ ਦਿੱਤਾ ਇਹਨੇ ਦੂਜੇ ਦੂਜੇ।
ਠੀਕ ਆ।
ਹਾਂਜੀ,
ਇਹ ਤੁਹਾਨੂੰ ਅੱਛਾ ਲੱਗ ਕਰਦੀ ਮੈਂ ਬੱਚੇ ਨੂੰ ਪਾਉਣਾ ਆ ਬੱਚੇ ਨੂੰ ਪਾ ਕੋ ਖਾ।
ਹੱਥ ਹੁੱਥ ਫੇਰ ਦੇ ਲੈ ਸੀਲ ਸੂਲ ਉਤਰਾ।
ਮਾੜਾ ਵਿਖਾ ਦੇ, ਵਿਖਾ ਦੇ ਮਿੱਤੇ ਹੱਥ ਉੱਤ ਫੇਰ ਕੇ।
ਹਾਂ, ਤੇ ਠੰਡੀ ਠੰਡੀ ਕੋਈ ਗੱਲ ਨਹੀਂ ਤੇ।
ਠੀਕ ਆ ਜੀ। ਆ ਵਿਖਾ ਦੇ ਚੰਗੀ ਤਸੱਲੀ ਦੇ ਨਾਲ, ਠੀਕ ਆ।
ਹਾਂ,
ਸੋ ਹਜੇ ਦੋਸਤੋ ਹੁਣੇ ਸੂਈ ਸਵਾਈ ਆ, ਜੇਰ ਜੁਰ ਸੁੱਟ ਦੂਗੀ ਕਰਮ ਵਾਲੀ ਘੰਟੇ ਡੇਢ ਦੋ ਘੰਟਿਆਂ ਤੱਕ।
ਚੱਲ ਕੋਈ ਨੀ, ਫੇਰ ਮਾਰਦਾ ਰਹਿਣ ਦੇ।
ਹਾਂ
ਥਣ ਥੁਣ ਬਹੁਤ ਸੋਹਣਾ, ਧਾਰਾਂ ਐ ਮੋਟੀਆਂ ਪੈਂਦੀਆਂ।
ਠੀਕ ਆ। ਤੇ ਇਹਦਾ ਵੀਰ ਸਤਨਾਮ ਚਲੋ ਹੁਣ ਸੂਈ ਆ, ਜੇਰ ਜੁਰ ਸੁੱਟ ਦੂਗੀ, ਉਹਦਾ ਕਲਿੱਪ ਬਣਾ ਲਿਆ ਅੱਜ ਵੀਡੀਓ।
ਮੁੱਲ ਇਹਦਾ ਨਿਗਾਹ ਜਿਹਾ ਵੀਰ ਜੀ, ਮੁੱਲ ਨਹੀਂ ਪੰਜਾ, ਮੁੱਲ ਇਹਦਾ 45,000 ਰੁਪਇਆ ਕਰਦੇ ਆ।
ਹਾਂ, ਲੈਣੇ ਦੇਣੇ 42 ਦੀ।
ਆ 42 ਦੇ ਦਾਂਗੇ। ਹਾਂਜੀ,
40 ਦੇ ਦਾਂਗੇ ਭਾਈ।
ਮੀਤੇ ਹੱਥਾਂ ਤੇ ਜੋੜ ਲਾਉਣ ਲੱਗ ਪਿਆ।
40 ਦੀ ਦੇ ਦਾਂਗੇ 40 ਆ।
40,000 ਦੀ। ਲਓ ਜੀ, 40,000 ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ ਜੀ।
ਚਲੋ ਕੋਈ ਨੀ।
ਡਿਮਾਂਡ ਚਲੋ 42, 45, 50 ਕੁਛ ਵੀ ਕਰਾ ਲਓ। ਸੋ 40,000 ਦੀ, ਯੈਸ ਨੋ।
ਬਿਲਕੁਲ ਛੋਟਾ ਜਿਹਾ ਰੇੜਾ ਵੀਰ ਜੀ, ਤਾਜ਼ੀ ਸੂਈ ਆ, ਦੁੱਧ ਇਹਦੇ ਚਲ ਜ਼ਿਆਦਾ ਨਹੀਂ, ਕੋਈ 12 15 ਕਿਲੋ ਦੇਈ ਜਾਣਾ।
ਹਾਂ, ਸੋ ਜਾਇਜ਼ ਰੇਟ ਆ। ਬਾਕੀ ਥਣ ਇੱਕ ਵਾਰੀ ਫਿਰ ਤੁਹਾਨੂੰ ਆਪਾਂ ਲਾ ਕੇ ਵਿਖਾ ਦਈਏ।
ਆ ਥਾਣ ਵੇਖੋ ਕੜਾ ਕੜਾ ਰੋਗ ਰੋਗ ਦਾ ਥਣ ਲੱਗਾ।
ਆਹ ਦੇਖੋ, ਠੀਕ ਆ ਜੀ। ਔਰ ਜੇ ਸੂਸ ਵਾ ਕੇ ਕਰਮ ਵਾਲੀ ਹੁਣ ਸੈੱਟ ਬੈਟ ਜੀ ਹੋਈ ਆ, ਬਾਕੀ ਜੇਰ ਪਾ ਦੂਗੀ ਉਹਦੀ, ਬਿਲਕੁਲ ਜੇਰ ਜੂਰ ਪਈ ਦੀ ਵੀਡੀਓ ਕਲਿੱਪ ਵੀ ਤੁਹਾਨੂੰ ਮਿਲ ਜੂਗੀ, ਠੀਕ ਆ।
ਉਹ ਬਣਾ ਲਾਂਗੇ, ਕੋਈ ਨਹੀਂ ਬਣਾ ਲਾਂਗੇ। ਹਾਂਜੀ।
ਆ ਬਿਲਕੁਲ ਬੱਚਾ ਚੱਟਣ ਡਈ ਹੈ, ਵੱਛਾ ਮਗਰ ਆ, ਮੇਲ ਕਾਫ। ਲਓ ਵੀ ਦੋਸਤੋ, ਇੱਕ ਐਂਡ ਦੇ ਵਿੱਚ ਹੋਰ ਵੈੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਗੱਬਣ ਵੈੜ ਆ। ਬਾਕੀ ਇਹ ਮੇਰੇ ਨੌਗੇ ਦਾ ਜਿਹੜਾ ਬਿਲਕੁਲ ਨੌਗਾ ਹੀ ਆ ਗਿਆ ਨਾ, ਇਹ ਹੁਣੇ ਐਂਟਰੀ ਹੋਈ ਇਹਦੀ।
ਹੈਲੋ ਹੈਲੋ, ਗੱਡੀ ਵਾਪਸ ਲਿਆ ਛੇਤੀ।
ਤੇ ਵੀਰ ਸੱਤਾਂ ਦਾ ਵੀ ਐਂਡ ਦੇ ਵਿੱਚ ਇਹ ਬਿਲਕੁਲ ਮੁੱਲਾਂ ਦਾ ਵੀ ਤੇਰੇ ਤੋਂ ਕਰਾਉਣਾ ਤੇ ਮੇਰੇ ਤੋਂ ਜਿਹੜਾ ਮੁੱਲ ਕਰਾਉਣਾ। ਦੋਸਤੋ, ਵੱਛੀ ਆ ਗਈ ਆ। ਵੈੜ ਦੀ ਪੂਰੀ ਡਿਟੇਲ ਆਪਾਂ ਪੁੱਛ ਲੈਂਦੇ ਆ ਪਹਿਲਾਂ, ਐਂਡ ਦੇ ਵਿੱਚ ਰੇਟ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਬਿਲਕੁਲ ਜਾਇਜ਼ ਛੋਟਾ ਜਿਹਾ ਮੁੱਲ, ਆਪਣੇ ਹਿੱਸੇ ਹਮੇਸ਼ਾ ਛੋਟਾ ਜਾਇਜ਼ ਮੁੱਲ ਹੀ ਹੁੰਦਾ। ਸਤਨਾਮ ਵੀਰ, ਕੀ ਕੀ ਰਿਕਾਰਡ, ਕੀ ਵੇਰਵਾ ਇਹਦਾ?
ਇਹ ਵੀਰ ਜੀ ਦੂਜੇ ਸੂਏ ਸੂਣਾ ਜੇ ਨੇ।
ਦੂਜਾ ਸੂਆ ਸੁੰਦੀ ਆ।
ਇੱਥੋਂ ਲਾਗੋਂ ਲਈ ਵੀਰਾਂ, ਪਹਿਲੇ ਸੂਏ 10 11 ਕਿਲੋ ਦੁੱਧ ਦਿੰਦੀ ਰਹੀ ਆ।
ਠੀਕ ਆ ਜੀ।
ਤੇ ਸੀਲ ਸਲਾ ਕੇ ਵੇਖੋ ਤੇ ਬਰੀਡ ਵੀ ਚੰਗੀ ਤੇ ਸੀਲ ਵੇਖੋ।
ਹਾਂ, ਲਓ ਜੀ, ਠੀਕ ਆ ਜੀ, ਕਰੋ ਚੈੱਕ।
ਇਹ ਥਣ ਵੇਖੋ ਕਿਹੜਾ ਕਿਹੜਾ ਲੱਗਾ, ਇਹ ਦੇਖੋ ਥਣ।
ਦੂਜਾ ਸੂਆ ਹੈ, ਦੂਜਾ ਸੂਆ ਤੇ ਬੱਚੀ ਵੇਖੋ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ।
ਹਾਂ ਆ ਸਾਫ ਸੁਥਰੀ,
ਸੋ ਚਾਰੇ ਥਣ
ਚੱਲ ਭਾਈ, ਇਹ ਤੇਰੇ ਤੋਂ ਮੁੱਲ ਕਰਾਉਣਾ ਤੇ ਇਹਨੇ ਦੁੱਧ 12 ਕਿਲੋ ਦੇ ਦੇਣਾ ਹੀ।
ਦੁੱਧ 12 ਕਿਲੋ ਵਾਲੀ
ਦੁੱਧ ਚਵਾਈ ਜਾਊਗੀ।
ਦੁੱਧ 12 ਕਿਲੋ ਵਾਲੀ ਉਹ ਵੇਖਣੀ
ਹੈਗੀ ਆ ਨਸਲ ਵੀ। ਹਾਂ
ਹਾਂ, ਕੋਈ ਕਦਰ ਪਾਵੇ, ਕੋਈ ਸਾਂਭੇ ਸੁੰਬੇ ਕਰਮ
ਆ ਬਸ
ਬਸ ਬਸ, ਇਹ ਤੇਰੇ
ਵਾਲੀ ਨੂੰ।
ਬਸ ਗੱਲ ਤੇ ਆ।
ਨਾਲ ਇਹਨੂੰ ਲੈ ਲੈਣੀ, ਇਹਨੂੰ ਤੈਨੂੰ ਲਾਮਾ ਨਹੀਂ ਆਉਣਾ।
ਹੁਣ ਦਿਨ ਇਹਨੇ ਹਫਤਾ ਲੈਣਾ, ਕੋਈ 2 ਕਿਲੋ ਘਿਓ ਕੇ ਆ ਗਿਆ ਨਾ ਕਿਤੇ ਕਰਮਾਂ ਦੇਸੀ ਘਿਓ 200 ਚੜ ਗਿਆ ਤੇ ਬਹਿ ਜਾ ਬਹਿ ਜਾ
ਹਾਂ,
ਦੁੱਧ 12 ਕਿਲੋ
ਕਰਾਈ ਨੀ।
ਨਹੀਂ ਸੁਥਰਾ
ਚਵਾਊਗੀ ਕਿਉਂਕਿ ਇਹ ਤੇਰੇ ਨਾਂ ਦੀ ਆ।
ਹਾਂ
ਮੇਰੇ ਨਾਂ ਦੀ ਵੈਸੇ ਕੋਈ ਵੀ ਚੀਜ਼ ਆ ਜਾਏ ਤਾਂ ਸਾਫ ਸੁਥਰੀ ਹੁੰਦੀ ਆ। ਵੈਸੇ ਤੇ ਮਾਲ ਸਾਰਾ ਸਾਫ ਸੁਥਰਾ ਹੈ।
ਹਲੇ ਤੁਹਾਡੇ ਆ ਤੇ ਰੱਖੀ ਤੇ ਹੋਰ ਹੀ ਵੱਛੀ ਤੇਲੀ ਅਗਲੇ ਥਾਂ ਦੀ ਬੜੀ ਚੰਗੀ ਸ਼ਾਹੀ ਆ, ਬੜੀ ਸੀਸ ਲੱਗ।
ਆਹੋ, ਅੱਛਾ, ਹਾਂ,
ਉਹ ਵੀਰ ਆਏ ਤੇ ਨਾ ਉਹਦਾ ਖੜੇ ਕਰਕੇ ਮਿੰਟੋ ਮਿੰਟ ਉਸਰੇ ਸੌਦਾ ਕਰਕੇ ਲੈ ਗਏ ਆਇਆ ਤੇ ਮੈਨੂੰ ਇਹ ਮਹਾਭਾ ਵੀਰ ਆ ਤੇ ਅੱਜ ਆ।
ਨਹੀਂ ਨਹੀਂ, ਅੱਜ ਵੈਸੇ ਚੀਜ਼ ਪੂਰੀ ਲਿਆਂਦੀ ਜੇ, ਨਹੀਂ ਤੇ ਕਦੀ ਮੈਨੂੰ ਲੱਗਦਾ ਮੇਰੇ ਨੌਗੇ ਦਾ ਕਦੀ ਇੱਕ ਸਿੰਗ ਚਾਹੇ ਕੋਈ ਮੰਨ ਲਾ ਤਿੱਲੜ, ਉਹ ਮੇਰੇ ਨੌਗੇ ਦੀ ਆਉਂਦੀ ਨਹੀਂ, ਅੱਜ ਪੂਰੀ ਆ।
ਆਹੋ, ਇਹ ਦੇਖੋ ਥਣ ਵੇਖੋ
ਨਹੀਂ,
ਨਹੀਂ ਭਾਈ,
ਰਾਮ
ਥਣ ਪੂਰਾ
ਤੱਲੜ ਤੇ ਨਹੀਂ ਤੈਨੂੰ ਕਦੀ ਅਜੇ ਤੱਕ ਪਾਉਣ ਦਿੱਤੀ, ਤੈਨੂੰ ਸਾਫ ਐੜ ਦਾ
ਰੋ, ਇਹ ਦੇਖੋ ਵੇਖੋ ਵੇਖੋ
ਨਹੀਂ, ਚੰਗੇ ਆ
ਮੌਕਾ ਦੇਈਦਾ।
ਸਾਫ ਸੁਥਰੀ।
ਚਾਰੇ ਥਣ।
ਨਹੀਂ ਅੱਜ ਪਾਉਣੀ ਸੀ ਤੱਲੜ ਆਪਾਂ,
ਸੋ ਦੂਜਾ
ਆਹੋ, ਅੱਜ
ਪਰ ਉਹ ਵੇਗੀ।
ਸੂਆ
ਹੋਣੀ, ਅੱਗੇ ਤਾਂ ਨਹੀਂ ਨਾ ਪਵਾਈ ਆਪਾਂ ਤੱਲੜ।
ਹਾਂ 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 ਹਾਂ
ਅੱਗੇ ਨਹੀਂ ਪਵਾਈ ਹਨਾ। ਲਓ ਜੀ, ਦੂਜਾ ਸੂਆ ਵੈੜ ਸੂਣਾ, ਠੀਕ ਆ ਜੀ।
ਫੇਰ ਭਾਈ
ਹਾਂਜੀ, ਦਿਨ 8 ਲੈਣੇ ਆ, ਦਿਨ 8 ਲੈਣੇ ਆ।
ਸੋ ਸਮਾਂ ਲੈ ਜੂ ਕਰਮਾਂ ਲਈ, 8 ਲੈ ਜੇ, 7 ਲੈ ਜੇ, 10 ਲੈ ਜੇ।
ਠੰਡੀ ਧੀਰੀ ਆ ਭਾਈ ਤੇ
ਆਈ ਖਲੋਤੀ ਆ।
ਹੂੰ
ਲੈ ਟਿੱਪ ਕੇ ਵਿਖਾ ਦਈਏ।
ਆਹ ਲੈ ਵੀ,
ਆ ਹਲੇ ਗੂੰਦ ਹੀ ਆਉਣੀ ਲੋ
ਇਧਰ
ਲਓ ਵੀ, ਬਿਲਕੁਲ ਸੁੱਕੀ ਗੂੰਦ ਆ, ਵੇਖੋ, ਕਰੋ ਚੈੱਕ, ਠੀਕ ਆ ਜੀ।
ਮਖਿਆਲ ਕੁੜੇ ਖੱਟਾ ਵੇਖੋ ਫਿਰ ਸੀਸ ਲੱਗ।
ਸੋ ਟਿੱਪਣ ਵੇਖੋ ਤੁਸੀਂ ਚੌਂ ਥਣਾਂ ਦੀ, ਠੀਕ ਆ ਜੀ।
ਇਹ ਵੀਰ ਜੀ ਇਹ ਥੋੜਾ ਵੀ ਆਪਣਾ ਭਾਅ ਆਪਾਂ ਰੋਕਣਾ ਵੀ ਮਤਲਬ ਮੁੱਲ ਛੋਟਾ ਪਾਉਂਦੇ ਖਣੀ ਕੋਈ ਬੱਜਾ ਰੇਤ ਉਹ ਹੁੰਦੀਆਂ ਸੋਨੇ ਵਰਗੀਆਂ ਵਾ, ਸਿਰਫ ਮਿਹਨਤ ਜ਼ਿਆਦਾ ਲਾਈ ਹੁੰਦੀ ਇਹਨਾਂ ਦੇ।
ਨਹੀਂ, ਚੰਗੀ ਆ ਵੈੜ, ਬਿਲਕੁਲ ਬਿਲਕੁਲ ਚੰਗੀ ਆ ਵੈੜ।
ਆਹ ਹਾਂਜੀ ਹਾਂਜੀ
ਸੋ ਟਿੱਪਣ ਦੋਸਤੋ ਤੁਹਾਨੂੰ ਦਿਖਾਤੀ, ਇੱਕ ਨੰਬਰ ਆ।
ਹਾਂਜੀ।
ਇਹਦੀ ਵੀਰ ਸਤਨਾਮ ਲੈਣ ਦੇਣ ਕਰ ਦਈਏ।
ਇਹ ਤੁਹਾਡੇ ਆ ਤੇ ਵੱਛੀ ਵੀਰ ਜੀ ਮੇਰੀ ਗੱਲ ਸੁਣੋ, ਤੁਸੀਂ ਗੁੱਸਾ ਨਾ ਕਰਿਓ, ਚਲੋ ਤੁਸੀਂ ਜੋ ਆਖਤਾ ਅਸੀਂ ਤੁਹਾਡੀ ਮੰਨ ਲੈਣੀ ਆ।
ਹਾਂ ਹਾਂ,
ਵੱਛੀ 35,000 ਰੁਪਏ ਦੀ ਵੇਚ ਸਕਦੇ ਆ ਤੇ ਹੈਗੀ ਵੀ ਆ 35,000 ਦੀ ਹੈਗੀ ਆ ਨਾ।
ਲੈ ਹੈਗੀ ਵੇਖਦੀ ਆ।
ਤੁਸੀਂ ਨਿੱਤ ਵੀਡੀਓ ਪਾਉਂਦੇ, ਲੇਵਾ ਵੇਖ ਲਓ 12 ਕਿਲੋ ਵਾਲੀ ਵੱਛੀ, ਭਾਵੇਂ ਕੋਈ ਗਰੰਟੀ 12 ਕਿਲੋ ਲਿਖਾ ਕੇ ਕੋਈ ਮੇਰੇ ਕੋਲ ਲੈ ਜੇ ਆ, ਵੇਖ ਲਓ।
ਆਪਾਂ ਆ ਨਹੀਂ, ਕੋਈ ਗੱਲ ਹੀ ਨਹੀਂ ਕਿ ਨਹੀਂ ਨਹੀਂ, ਵੱਛੀ ਚੰਗੀ ਆ, ਵੇਖੋ ਕਿੰਨੀ ਉਤਰੀ ਹੋਈ।
ਹੈ ਨਾ ਦੱਸੋ ਤੁਸੀਂ ਕਿੰਨੇ ਦੀ ਆਖੋ ਨਹੀਂ ਤਾਂ ਤੁਹਾਡੇ ਨਾਲ ਪ੍ਰੇਮ ਆ, ਪ੍ਰੇਮ ਤੁਹਾਡੇ ਨਾਲ ਭੁਗਤਾਉਣਾ ਵਾ।
ਲਓ ਜੀ, ਠੀਕ ਆ ਜੀ।
ਇਹ ਨਹੀਂ ਵੀ ਇੱਕ ਰਾਤ ਦਾ ਤੁਹਾਡੇ ਕੋਲ ਮੁੱਲ ਕਰਾ ਲਿਆ, ਕੋਈ ਭਾਣਾ ਮਿਲ ਗਈ ਦੂਜੀ ਨਾਲ ਮਿਲ
ਨਾ
ਪਰ ਇਹਦੀ ਪਹੁੰਚ ਨਹੀਂ ਕਰਨੀ ਕਿਉਂਕਿ ਇਹ ਭਾਈ ਦੇ ਨਾਂ ਦੀ ਆ।
ਗਿਆ।
ਅੱਛਾ
ਇਹਦੀ ਪਹੁੰਚ ਨਹੀਂ ਕਰਨੀ, ਇਹ ਆਪ ਹੀ ਜਾਣੀ ਪਊ।
ਆ ਵੀ ਆਪੇ ਛੱਡ ਆਉਣਗੇ, ਚਲ ਆਪੇ ਛੱਡ ਆਇਓ, ਆਪ ਛੱਡ ਆਇਓ ਕਾਰ ਦੇ ਬਾਹਰ ਮਗਰ।
ਅੱਛਾ, ਆਪੇ ਲਿਜਾਣੀ ਪਊਗੀ। ਚਲੋ ਜੀ, ਪਰ ਆਪਾਂ ਉਨੀ, ਚਲੋ ਉਨੀ ਸਵਾਲੀ ਦਵਾ ਦਿੰਨੇ ਆ।
ਲਓ ਵੀ ਵੀਰ ਸਤਨਾਮ ਦਾ 35 ਦੀ ਵਿਕਦੀ ਹੈ ਤੇ ਕੋਈ ਝੂਠੀ ਗੱਲ ਨਹੀਂ, 35 ਦੀ ਵੀ ਵਿਕਦੀ ਆ।
ਵੇਚਦੀ ਵੀਰ ਜੀ 35,000 ਦੀ ਵਛੀ ਜਿਹਨੂੰ ਭਾਵੇਂ ਜਿਹਨੂੰ ਮੈਂ ਅਣਜਾਣ ਬੰਦੇ ਨੂੰ ਬੜਾ ਦੋ ਵੇਚ ਦੂਗਾ ਨਾ, ਅਣਜਾਣ ਬੰਦਾ ਵੇਚ ਦੂ 35,000 ਦੀ।
ਠੀਕ ਆ ਜੀ, 35 ਦੀ ਵੀ ਵਿਕਦੀ ਆ। ਹਾਂ, ਚਲੋ ਅੱਜ ਤਾਂ 35 ਨਹੀਂ, 32 ਨਹੀਂ, ਕੋਈ 30 ਨਹੀਂ, ਨਾ 28 ਨਾ 27 ਹੈ। ਇਹ ਵੀਰ ਸਤਨਾਮ 25,000 ਦੀ ਦੇਈਏ ਤੇ 25,000 ਚੋਂ ਦੋ ਹੋਰ ਡਾ ਦਈਏ, 23,000 ਦੀ ਜਾਂਦੀ ਹੈ।
ਨਹੀਂ ਹੋਰ ਫਿਰ ਜਾਣਾ।
ਚੱਲ ਦੇ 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 ਦੇ, ਹੁਣ ਕਿਉਂ ਜਦੋਂ ਮੌਕਾ ਹੀ ਦੇਤਾ ਹੀ ਹੁਣ ਭਾਵੇਂ 20 ਵੀ ਕਹੇ ਤਾਂ ਵੀ ਦੇ ਪੈਣੀ ਆ।
ਮੈਂ 27 27 28 ਜਾਂਦੀ ਵੀ
ਚੱਲ ਕੋਈ ਨਹੀਂ ਭਾਜੀ, 23 ਵੀ ਕਹਿ ਤਾ ਤੇ 23 ਦੇ ਦਾਂਗੇ।
ਤੇਰਾ ਭਲਾ ਜੀ, ਇਹ ਤਾਂ ਬਹੁਤ ਸਾਰਾ ਕੰਮ ਹੋ ਗਿਆ।
23,000 ਦੀ ਜਾਂਦੀ ਏ।
ਕੋਈ ਨਹੀਂ, ਕੋਈ ਨਹੀਂ, 23 ਦੀ ਦੇ ਦਾਂਗੇ ਹੁਣ, ਪਰ ਇਹਦੀ ਪਹੁੰਚ ਨਹੀਂ ਜੋ।
ਹਾਂ, ਨਹੀਂ ਨਹੀਂ, ਬਾਕੀ ਮੈਂ ਦੋ ਨਹੀਂ 25 ਦੀ ਭਾਵੇਂ 30 ਦੀ ਹੱਕ ਰੱਖਦੀ ਚੀਜ਼, ਏਡੀ ਨਹੀਂ ਗੱਲ।
ਹਾਂ ਭਾਜੀ, 35
ਗੱਲ
35,000 ਦੀ ਵੀਰ ਜੀ ਵੱਛੀ,
ਆ।
35,000 ਦੀ, ਹਾਂ, 35,000 ਦੀ ਵਿਕਦੀ ਆ।
35,000 ਦੀ, ਇਹ ਨਾ ਕੋਈ ਆਖੇ 35,000 ਦੀ ਅਣਜਾਣ ਬੰਦਾ ਵੀ ਵੇਚ ਦੂਗਾ ਹੈਂ।
ਆ ਵੇਚ ਦੂਗਾ, ਵੇਚ ਦੂ।
ਪਰ ਚਲੋ ਹੁਣ ਕੋਈ ਤੁਸੀਂ ਆਖਤਾ ਤੁਹਾਡੀ ਕਦਰ ਆ।
ਨਹੀਂ ਨਹੀਂ, ਬਿਲਕੁਲ ਜਾਇਜ਼। ਚਲੋ ਬਾਕੀ ਖੇਚਲ ਵੀ ਕਿਸੇ ਨੇ ਕਰਨੀ, ਇੱਥੇ ਆ ਕੇ ਲਿਜਾਣੀ ਆ।
ਆਹ
ਠੀਕ ਹੈ ਜੀ, ਆ
12 ਕਿਲੋ ਦੁੱਧ ਵੀਰ ਜੀ
ਇਹਨੇ
ਦੇਖੋ,
ਇਹਨੇ ਆਰਾਮ ਨਾਲ ਦੇਣਾ ਜੇ।
12 ਕਿਲੋ, ਇਹਨੇ ਡੂਢ ਮਹੀਨੇ ਚ ਪੈਸੇ ਪੂਰੇ ਕਰ ਦੇਣੇ, ਇਹਦਾ ਮੁਫਤ ਵਾਲਾ ਹਿਸਾਬ
ਆ ਇਹ ਆਉਂਦਾ ਕਿ ਇਹਨਾਂ ਕੋਈ
ਬਸ
ਆ।
ਔਂਸਰ ਵੱਛੀ ਨਹੀਂ ਦਿੰਦਾ।
ਬਸ ਬਸ, ਨਹੀਂ ਨਹੀਂ, ਬਹੁਤ ਵਧੀਆ।
ਚਲੋ ਹੁਣ ਤੁਸੀਂ ਆ ਤਾਂ ਨਹੀਂ ਕੋਈ ਨਹੀਂ ਵੇਖੀ ਆ ਲੈ।
ਲਓ ਜੀ, 23,000 ਦੀ ਲੈ ਜਾਓ, ਠੀਕ ਆ ਜੀ, ਆਉਣਾ ਪਊਗਾ, 23,000 ਦੀ ਲੈ ਜਾਓ।
ਇਹ ਭਾਜੀ ਇਹਦੇ ਢਿੱਲਾਂ ਵੇਖ ਕਿੰਨੀਆਂ।
ਬਾਕੀ ਅੱਗੇ ਕਿਸੇ ਭਰਾ ਨੇ ਵੇਚਣੀ ਹੈ ਤਾਂ ਫਿਰ ਵੀ ਜਲ ਪਾਣੀ ਚੰਗਾ ਦੇ ਦੂਗੀ। ਬਸ ਠੀਕ ਆ ਜੀ। ਸੋ ਇਹ ਅੱਜ ਮਾਲ ਆ, ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਵੀਰ ਸਤਨਾਮ, ਇੱਕ ਨੰਬਰ ਬੋਲ ਦਿਓ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ, ਠੀਕ ਹੈ ਭਾਜੀ।
ਹਾਂਜੀ,
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਮਾਲ ਵੀਰ ਜੀ ਆਪਣਾ ਮਹਾਰਾਜ ਦੀ ਕਿਰਪਾ ਹੋਵੇ ਤਾਂ ਤੁਹਾਡੇ ਸਾਹਮਣੇ ਦੋ ਅਸੀਂ ਪਹਿਲਾਂ ਵੇਚ ਕੇ ਹਟੇ ਆ, ਇੱਕ ਹੁਣ ਤੁਹਾਡੇ ਸਾਹਮਣੇ ਝੋਟੀ ਹੁਣੇ 2 ਮਿੰਟਾਂ 'ਚ ਵੇਚੀ ਆ।
ਹਾਂ ਆ ਵੇਖ ਗਈ ਆ,
ਤੇ ਅਸੀਂ ਜ਼ਿਆਦਾ ਲਲਚਾ ਨਹੀਂ ਕਰਨਾ, ਪਤਲੀ ਜੀ ਕਮਾਈ ਨਾਲ 2-2000 ਨਾਲ ਮਾਲ ਵੇਚ ਕੇ ਚੱਲ ਮੇਰੇ ਭਾਈ ਹੋਰ ਆ ਜਾਣਗੀਆਂ, ਫਿਰ ਕਿਹੜੀ ਗੱਲ।
ਸਹੀ ਹੈ ਬਿਲਕੁਲ। ਠੀਕ ਆ ਜੀ।
ਹਾਂਜੀ,
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।